ਸਤਿ ਸ੍ਰੀ ਅਕਾਲ ਜੀ, ਮੈਂ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਅਸੀਂ ਇਸ ਵਕਤ ਖੜ੍ਹੇ ਹਾਂ ਆਸਟ੍ਰੇਲੀਆ ਦੀ ਧਰਤੀ ਮੈਲਬਰਨ ਸ਼ਹਿਰ ਵਿਖੇ, ਜਿੱਥੇ ਕਿ ਅੱਜ ਸਾਡੇ ਸਮੂਹ ਸਤਿਕਾਰਯੋਗ ਪੰਜਾਬੀ ਭਰਾ ਇਕੱਠੇ ਹੋਏ ਨੇ। ਆਪਸ ਦੇ ਵਿੱਚ ਉਹੀ ਪੰਜਾਬ ਦਾ ਮਾਹੌਲ, ਖੁਸ਼ੀਆਂ ਖੇੜੇ, ਇਕੱਠੇ ਹੋ ਕੇ ਉਹੀ ਪੰਜਾਬ ਦੀਆਂ ਗੱਲਾਂ ਆਪਸ ਦੇ ਵਿੱਚ ਮਾਣਨ ਲਈ ਅੱਜ ਅਸੀਂ ਇੱਕ, ਤੁਸੀਂ ਵੇਖ ਰਹੇ ਹੋ ਪਿੱਛੇ ਪਾਰਕ ਹੈ, ਪਾਰਕ ਦੇ ਵਿੱਚ ਅਸੀਂ ਇਕੱਤਰ ਹੋਏ ਹਾਂ ਆਪਸ ਦੇ ਵਿੱਚ ਦੁੱਖ ਸੁੱਖ ਸਾਂਝੇ ਕਰਨ ਵਾਸਤੇ। ਤਕਰੀਬਨ ਸਾਰੇ ਪੰਜਾਬੀ ਭਰਾ ਨੇ ਤੇ ਆਪਸ ਦੇ ਵਿੱਚ ਸਾਰਿਆਂ ਨੇ ਦੁੱਖ ਸੁੱਖ ਕੀਤੇ। ਤੇ ਆਓ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਪੰਜਾਬੀ ਭਰਾਵਾਂ ਦੇ ਨਾਲ। ਤੇ ਕੀ ਨਾਂ ਹੈ ਜੀ?
ਡਾਕਟਰ ਇੰਦਰਜੀਤ ਸ਼ਰਮਾ, ਕਾਤਰੋਂ ਪਿੰਡ ਆ ਜੀ ਮੇਰਾ, ਰਹਿੰਦਾ ਮੈਂ ਮਲੇਰਕੋਟਲੇ ਆਂ।
ਠੀਕ ਹੈ। ਕਿੰਨਾ ਟਾਈਮ ਹੋ ਗਿਆ ਸ਼ਰਮਾ ਜੀ?
ਮੈਂ ਜੀ 2009 ਚ ਆਇਆ ਸੀ ਪਹਿਲੀ ਵਾਰੀ। ਅੱਛਾ। ਫਿਰ ਆਉਣ ਜਾਣ ਲੱਗਿਆ ਰਿਹਾ, ਕਦੇ ਸਾਲ ਉਰੇ, 6 ਮਹੀਨੇ ਉੱਥੇ। ਹੁਣ ਪਿਛਲੇ ਸਾਲ ਤੋਂ ਇਹਨਾਂ ਨੇ ਵੀਜ਼ਾ ਦੇਤਾ, ਉਹ ਚੱਕਵਾਂ ਚੁੱਲ੍ਹਾ ਜਿਹਾ ਹੁੰਦਾ ਜਿਵੇਂ, ਹਾਂ, ਟੈਂਪਰੇਰੀ ਵੀਜ਼ਾ ਜਾਂ ਬ੍ਰਿਜਿੰਗ ਵੀਜ਼ਾ।
ਖੁੱਲ੍ਹਾ ਟਾਈਮ ਦਿੱਤਾ।
ਖੁੱਲ੍ਹਾ ਟਾਈਮ ਨਾ, ਇਹ ਅਜੇ ਵੀ ਆਪਦੇ ਅੰਦਰ ਰੱਖਦੇ ਨੇ, ਕਹਿੰਦੇ ਵੀ ਸਾਨੂੰ ਪੁੱਛ ਕੇ ਜਾਓ ਜੇ ਜਾਣਾ। ਅੱਛਾ। ਹਾਂ, ਐਂ ਨਹੀਂ ਹੈ।
ਪਹਿਲਾਂ ਪੰਜਾਬ ਤੋਂ ਆਉਣਾ ਪੈਂਦਾ ਸੀ ਇੱਥੇ ਵੀਜ਼ਾ ਲੈ ਕੇ, ਹੁਣ ਇੱਥੋਂ ਵੀਜ਼ਾ ਲੈ ਕੇ ਪੰਜਾਬ ਜਾਣਾ ਪਊ।
ਹਾਂ, ਹੁਣ ਇਹਨਾਂ ਨੂੰ ਦੱਸ ਕੇ, ਫਾਰਮ ਭਰ ਕੇ, ਇਹਨਾਂ ਨੇ ਤਾਂ ਪੈਸੇ ਬਣਾਉਣ ਦੇ ਢੰਗ ਬਣਾਏ ਹੋਏ ਨੇ। ਅੱਛਾ, ਅੱਛਾ। ਹੈਂ, ਹੁਣ ਫੀਸ 100-200 ਦਿਓ। ਤੇ ਉਹ ਨਹੀਂ,
ਹਾਂ, ਜੋ ਸੱਚਾਈ ਹੈ, ਸੱਚਾਈ ਹੈ।
ਸਰਕਾਰ ਪੂਰੀ ਵਧੀਆ ਹੈ। ਪਰ ਹੁਣ ਜੇ ਇਕੋਨੋਮੀ ਇਹਨਾਂ ਦੀ ਡਾਊਨ ਆ, ਜੋ ਇਕੋਨੋਮੀ ਇਹ ਬਣਾਉਂਦੇ ਨਾ, ਪੈਸੇ ਵੀ ਕਿੱਥੋਂ ਬਣਾਈਏ? ਉਹ ਹੁਣ ਇਕੋਨੋਮੀ ਇਹਨਾਂ ਨੂੰ ਸਥਿਰ ਰੱਖਣ ਵਾਸਤੇ ਇਹ ਢੰਗ ਬਣਾਏ ਹੋਏ ਨੇ ਸਾਰੇ।
ਮਲੇਰਕੋਟਲੇ ਵਾਲਾ ਸਿਸਟਮ ਚੱਲਦਾ ਉਰੇ?
ਹਾਂ ਜੀ, ਦੇਖੋ, ਪਹਿਲਾਂ ਸਾਡੀ ਟਰਾਂਸਪੋਰਟ ਸੀ ਮੇਰੇ ਬੱਚਿਆਂ ਦੀ। ਅੱਛਾ। ਉਹ ਮੈਂ ਨਾਲ ਜਾਂਦਾ ਰਿਹਾ, ਸਾਰਾ ਦੇਖਿਆ।
ਹਾਂ ਜੀ।
ਯਾਨੀ ਜੇ ਤੁਸੀਂ ਕੋਈ ਫਾਲਟ ਹੈ ਤੁਹਾਡੇ 'ਚ, ਕੋਈ ਇੱਥੇ ਉੱਚਾ ਨੀਵਾਂ ਨਹੀਂ, ਕੋਈ ਅਮੀਰ ਨਹੀਂ, ਗਰੀਬ ਨਹੀਂ, ਜੇ ਤੁਸੀਂ ਗਲਤੀ ਕਰਤੀ ਤਾਂ ਤੁਹਾਨੂੰ ਭੁਗਤਣੀ ਪਊ।
ਕੋਈ ਮਾਫੀ ਨਹੀਂ।
ਨਾ ਕੋਈ, ਨਾ ਦਲੀਲ, ਨਾ ਅਪੀਲ, ਨਾ ਵਕੀਲ, ਕੋਈ ਨਹੀਂ ਸੁਣਦਾ। ਜੇ ਤੁਸੀਂ ਕਰਤਾ, ਉਹ ਭਰਨੇ ਪੈਣਗੇ।
ਉਹ ਟਿਕਟ ਕੱਟੀ ਜਾਊ।
ਹਾਂ, ਟਿਕਟ ਤਾਂ ਪਹਿਲਾਂ ਹੀ ਕੱਟ ਕੇ ਫੜਾ ਦਿੰਦੇ ਨੇ।
ਅੱਛਾ, ਅੱਛਾ।
ਬਾਕੀ ਮੈਂ ਉਰੇ ਦੇਖਿਆ ਜਿਹੜਾ ਡਿਫਰੈਂਸ ਹੈ, ਜਿਵੇਂ ਆਪਣੇ ਲੋਕ ਕਹਿੰਦੇ ਨੇ, ਆਹ ਗਾਣੇ ਵੀ ਚੱਲੀ ਜਾਂਦੇ ਨੇ, ਕਵਿਤਾ ਵੀ ਜੀ ਅੰਗਰੇਜ਼ਾਂ ਦੇ ਥੱਲੇ ਲੱਗ ਗਏ, ਐਂ ਹੋ ਗਏ, ਕੋਈ ਇਹ 'ਚ ਉਹ ਨਹੀਂ। ਆਪਣੇ ਜੇ ਆਪਾਂ ਮਿਹਨਤੀ ਕੌਮ ਆ, ਆਪਾਂ ਜਿਹੜੇ ਪੰਜਾਬੀ ਆ, ਹਰਿਆਣੇ ਦੇ ਨੇ, ਸਾਰੇ ਮਿਹਨਤ ਕਰਕੇ ਉਰੇ ਸਭ ਆਪਦੇ ਪੈਰਾਂ ਤੇ ਹੋ ਗਏ ਬੱਚੇ। ਇਹ ਗੋਰੇ ਸਮਾਂ ਇਹਨਾਂ ਨੇ ਆਪਦੇ ਵਰਕਰ ਰੱਖ ਲਏ।
ਆਪਣੇ ਪੰਜਾਬੀਆਂ ਨੇ ਮਿਹਨਤਾਂ
ਪੰਜਾਬੀਆਂ ਨੇ ਮਿਹਨਤ ਕਰਕੇ ਆਪਦੇ ਪੈਰਾਂ ਤੇ ਨੇ, ਤੇ ਗੋਰੇ ਇਹਨਾਂ ਦੇ ਥੱਲੇ ਕੰਮ ਕਰਦੇ ਨੇ।
ਠੀਕ ਹੈ। ਹੋਰ ਕੀ ਚੀਜ਼ ਲੱਗੀ ਅਲੱਗ ਆਪਣੇ ਪੰਜਾਬ ਤੋਂ?
ਮੈਨੂੰ ਕਈ ਉੱਥੋਂ ਪੁੱਛ ਲੈਂਦੇ ਨੇ ਵੀ ਤੈਨੂੰ ਕੀ ਫਰਕ ਲੱਗਦਾ, ਤੂੰ ਇੱਥੇ ਜ਼ਿਆਦਾ ਖੁਸ਼ ਹੈ, ਓਵਰਜੋਇਡ ਕਹਿੰਦੇ ਨੇ ਇਹਨੂੰ, ਵੀ ਬਹੁਤ ਖੁਸ਼ ਹੈ ਬਾਹਮਣ। ਉਹ ਇਹ ਹੈ, ਉਰੇ ਪੰਜ ਚੀਜ਼ਾਂ ਤਾਂ ਮੈਂ ਘਰੇ ਦੇਖੀਆਂ।
ਹੈ ਜੀ।
ਕੋਈ ਸਿਲੰਡਰ ਨਹੀਂ ਚੱਕਣਾ, ਗੈਸ ਘਰੇ ਆਉਂਦੀ ਸਿੱਧੀ।
ਠੀਕ ਹੈ।
ਪਾਣੀ ਗਰਮ ਠੰਡੇ ਦਾ ਫਿਕਰ ਨਹੀਂ ਹੈਗਾ, ਜਿਹੜੀ ਮਰਜ਼ੀ ਟੂਟੀ ਘੁਮਾਓ, ਗਰਮ ਪਾ ਲਓ, ਠੰਡਾ ਪਾ ਲਓ। ਤੇ ਉਦੋਂ ਤੇ ਤੀਜੇ ਨੰਬਰ ਤੇ ਮੈਂ ਦੇਖਿਆ ਬਿਜਲੀ, ਮੈਂ ਇੱਕ ਅੱਧੀ ਵਾਰੀ ਕੋਈ ਧਮੱਕਾ ਮਾਰ ਕੇ ਗਈ ਹੈ ਨਾ, ਨਹੀਂ ਬਿਜਲੀ ਨਹੀਂ ਜਾਂਦੀ ਦੇਖੀ। ਸੀਵਰੇਜ ਦਾ ਇੰਨਾ ਸਿਸਟਮ ਵਧੀਆ, ਚਾਹੇ ਪਹਾੜ ਤੇ ਬੈਠਾ ਕੋਈ, ਚਾਹੇ ਥੱਲੇ ਬੈਠਾ, ਕਿਤੇ ਗੰਦ ਨਹੀਂ ਦੇਖਿਆ।
ਠੀਕ ਹੈ। ਤੇ ਫਿਰ ਹੁਣ ਦਿਲ ਉਰੇ ਵੱਧ ਲੱਗਦਾ ਕਿ ਉੱਧਰ ਪੰਜਾਬ ਵੱਧ ਲੱਗਦਾ?
ਜੋਗਿੰਦਰ ਸਿੰਘ ਜੀ ਨੇ ਦੱਸਿਆ ਵੀ ਪੰਜਾਬ ਦਾ ਪੰਜਾਬ ਹੀ ਹੈ, ਉੱਥੇ ਜੰਮਿਆ ਪਲਿਆ, ਕਿਉਂਕਿ ਬੱਚੇ ਜਿਹਦੇ ਸਾਰੇ ਬੱਚੇ ਹੁਣ ਮੇਰੀਆਂ ਦੋ ਭੈਣਾਂ ਨੇ, ਉਹਨਾਂ ਦੇ ਪੰਜ ਮੁੰਡੇ ਨੇ, ਉਹ ਵੀ ਉਰੇ ਨੇ। ਮੇਰੇ ਦੋ ਲੜਕੇ ਨੇ, ਉਹ ਵੀ ਉਰੇ ਨੇ। ਹੁਣ ਉੱਥੇ ਦਿਲ ਤਾਂ ਫਿਰ ਜਿੱਥੇ ਬੱਚੇ ਬੈਠੇ ਨੇ ਉੱਥੇ ਹੀ ਲੱਗਣਾ ਨਾ।
ਹਾਂ, ਬੱਚਿਆਂ ਕੋਲ ਹੀ ਲੱਗਣਾ ਦਿਲ। ਵੈਸੇ ਜ਼ਿਆਦਾ ਮਤਲਬ ਤਰਜੀਹ ਪੰਜਾਬ ਨੂੰ ਆ।
ਨਹੀਂ, ਪੰਜਾਬ ਦਾ ਜਿਹੜਾ ਮਾਹੌਲ ਹੈ ਨਾ, ਹਾਂਜੀ, ਜਿੱਥੇ ਜੰਮੇ ਪਲਿਆ।
ਹਾਂਜੀ।
ਹਾਂ, ਉਹ ਤਾਂ ਬਚਪਨ ਉੱਥੇ ਲੰਘਿਆ ਸਾਰਾ, ਉੱਥੇ ਜਵਾਨੀ ਲੰਘੀ ਹੈ।
ਠੀਕ ਆ। ਜਿਹੜੇ ਹੁਣ ਫਿਰੌਤੀਆਂ ਆ ਰਹੀਆਂ ਨੇ, ਹੋਰ ਆ ਰਹੀਆਂ ਨੇ, ਉਹਨਾਂ ਤੋਂ ਡਰ ਲੱਗਦਾ?
ਤਿੰਨ ਚੀਜ਼ਾਂ ਸੀਗੀਆਂ। ਹਾਂਜੀ। ਦੇਖੋ, ਪਹਿਲਾਂ ਬੰਦਾ ਆਉਂਦਾ ਸੀਗਾ ਜਿਹੜਾ ਮਿਡਲਮੈਨ ਆਉਂਦਾ ਸੀ ਉਰੇ, ਜਿਹਦੀ ਹੱਥ ਪੈਂਦਾ ਸੀ, ਆ ਜਾਂਦਾ ਸੀ। ਫਿਰ ਥੋੜ੍ਹੇ ਜਿਹੇ ਉਹਨਾਂ ਨੂੰ ਦੇਖ ਕੇ ਜਿਹੜਾ ਲੋਅਰ ਤਬਕਾ ਸੀ, ਉਹ ਆਉਣ ਲੱਗ ਗਿਆ, ਚਾਹੇ ਜ਼ਮੀਨ ਵੇਚੀ, ਘਰ ਵੇਚਿਆ, ਉਹ ਵੀ ਬੱਚੇ ਭੇਜੋ। ਹੁਣ ਤਾਂ ਜਿਹੜੇ ਅਮੀਰ ਬੈਠੇ ਨਾ, ਜਿਨ੍ਹਾਂ ਕੋਲ ਪੈਸੇ ਦਾ ਤੋੜਾ ਹੀ ਨਹੀਂ, ਉਹ ਵੀ ਇਹ ਨਹੀਂ ਪਤਾ ਵੀ ਬੱਚੇ ਨੂੰ ਚੱਕ ਕੇ ਲੈ ਕੇ ਫਿਰੌਤੀ ਮੰਗ ਲਈ, ਜਾਂ ਕੋਈ ਅਟੈਕ ਹੀ ਕਰਤਾ, ਜਾਂ ਕੋਈ ਘਰੇ ਆ ਕੇ ਉਹ ਕਰਤਾ। ਉਹ ਲੋਕ ਡਰਦੇ ਮਾਰੇ ਅਮੀਰ ਲੋਕ ਵੀ ਆਉਣ ਲੱਗ ਗਏ।
ਠੀਕ ਹੈ। ਤੇ ਆਪਣੀ ਵੀਡੀਓ ਪੰਜਾਬ 'ਚ ਦੇਖੀ ਜਾ ਰਹੀ ਆ, ਮਲੇਰਕੋਟਲੇ ਦੇਖ ਰਹੇ ਨੇ, ਕਾਤਰੋਂ ਵਾਲਿਆਂ ਨੂੰ ਕੋਈ ਮੈਸੇਜ, ਕੋਈ ਸੁਨੇਹਾ, ਕੋਈ ਕਹਿਣਾ ਚਾਹੁੰਦੇ ਹੋ?
ਮੈਸੇਜ ਤਾਂ ਦੇਖੋ, ਜਿਹਦਾ ਤਾਂ ਦੇਖੋ ਜੀ ਉੱਥੇ ਵਧੀਆ ਪੈਰ ਲੱਗੇ ਵੇ ਨੇ ਤੇ ਰੱਜਦਾ ਪੁੱਜਦਾ ਪਰਿਵਾਰ ਹੈ, ਉਹ ਤਾਂ ਮੈਂ ਨਹੀਂ ਕਹਿੰਦਾ। ਉਰੇ ਆ ਕੇ ਤਾਂ ਦੇਖੋ ਲੇਬਰ ਹੈ ਉਰੇ ਸਾਰੇ, ਚਾਹੇ ਕੋਈ ਕਿੰਨੀ ਫੜਾਂ ਮਾਰੀ ਜਾਵੇ ਮੇਰੇ ਵਰਗਾ, ਉਰੇ ਜਿਹੜੇ ਵੀ ਬੱਚੇ ਨੇ ਉਹ ਮਸ਼ੀਨ ਬਣ ਜਾਂਦੇ ਨੇ ਆ ਕੇ। ਉਹ ਸਵੇਰੇ ਨਿਕਲ ਜਾਂਦੇ ਨੇ, ਸ਼ਾਮ ਨੂੰ ਆ ਜਾਂਦੇ ਨੇ। ਵਾਰ ਐਤਵਾਰ ਨੂੰ ਛੁੱਟੀ ਹੁੰਦੀ ਨੇ, ਉਦੋਂ ਇੰਜੋਏ ਕਰਦੇ ਨੇ। ਉੱਥੇ ਪੰਜਾਬ 'ਚ ਰੋਜ਼ ਹੀ ਇੰਜੋਏ ਹੈ, ਰੋਜ਼ ਡੇਲੀ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਹਰੇਕ ਨੇ ਫੁੱਲਾਂ ਤੇ ਖੇਡਦੀ ਆ ਕੱਟ ਹਰੇਕ ਦੀ।
ਜੀ, ਠੀਕ ਹੈ। ਹੋਰ ਕੁਛ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਜੋਗਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ?
ਧਨੌਲਾ ਜੀ, ਜ਼ਿਲ੍ਹਾ ਬਰਨਾਲਾ।
ਬਰਨਾਲਾ। ਉਰੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਆ ਤਾਂ ਮੈਂ 17 ਤੋਂ ਆਉਂਦੇ ਆ, ਆਈ ਜਾਂਦੇ ਜਾਈ ਜਾਂਦੇ, ਹੁਣ ਹੋ ਗਏ 2-3 ਸਾਲ ਆਏ ਨੂੰ।
8 ਸਾਲ ਹੋ ਗਏ ਤਕਰੀਬਨ।
ਹਾਂਜੀ।
ਪੰਜਾਬ 'ਚ ਕੀ ਕੰਮ ਕਰਦੇ ਸੀ?
ਪੰਜਾਬ 'ਚ ਟਰਾਂਸਪੋਰਟ ਦਾ, ਗੱਡੀਆਂ ਦੀ।
ਟਰਾਂਸਪੋਰਟ ਦਾ।
ਹਾਂਜੀ।
ਤੇ ਇੱਥੇ ਦਾ ਲੱਗਿਆ ਵਧੀਆ ਕਿ ਪੰਜਾਬ ਵਾਲਾ ਸਿਸਟਮ?
ਹੈ ਤਾਂ ਹੁਣ ਉਰੇ ਰਹਿੰਦੇ, ਇੱਥੇ ਵਧੀਆ, ਅਸਲ ਪੰਜਾਬ ਤਾਂ ਪੰਜਾਬ ਹੀ ਹੈ ਜੀ, ਦੇਖੋ।
ਪੰਜਾਬ ਤਾਂ ਪੰਜਾਬ ਹੈ।
ਪੰਜਾਬ ਤਾਂ ਪੰਜਾਬ, ਆਪਣੀ ਧਰਤੀ ਧਰਤੀ ਵੀ ਹੈ, ਠੀਕ ਹੈ ਨਾ? ਠੀਕ ਹੈ, ਇੱਥੇ ਮੌਜਾਂ ਨੇ। ਉੱਥੇ ਸਰਕਾਰਾਂ ਨੇ ਥੋੜ੍ਹਾ ਜਿਹਾ, ਤੁਹਾਨੂੰ ਪਤਾ ਹੀ ਹੈ ਕੀ ਮਾਹੌਲ ਬਣਾਇਆ ਹੋਇਆ। ਸੇਫਟੀ ਨੇ ਕਿਸੇ ਸੇਫਟੀ 'ਚ ਬੈਠੇ ਆ ਸਾਰੇ ਭਾਈ, ਦੇਖੋ ਇੱਧਰ ਕਰੋ। ਬਹੁਤ ਸਿਸਟਮ ਹੈ, ਸਿਸਟਮ ਨਾਲ ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਮੌਜਾਂ ਕਰਦੇ ਆ।
ਸਿਸਟਮ ਹੈ ਸਾਰਾ, ਦਿਲ ਲੱਗਿਆ ਵਾ।
ਹਾਂ, ਬੱਚੇ ਸੇਫਟੀ 'ਚ ਨੇ, ਆਪਾਂ ਸੇਫਟੀ, ਸਾਰੇ ਵਧੀਆ।
ਜਿਵੇਂ ਤੁਸੀਂ ਟਰਾਂਸਪੋਰਟ ਦੀ ਗੱਲ ਕਰੀ ਆ ਵੀ ਟਰਾਂਸਪੋਰਟ ਦਾ ਕੰਮ ਸੀਗਾ, ਉਰੇ ਦਾ ਸਿਸਟਮ ਤੇ ਆਪਣੇ ਪੰਜਾਬ ਦਾ ਕੀ ਵੱਖਰਾ ਲੱਗਿਆ?
ਵੱਖਰਾ ਤਾਂ ਇੱਥੇ ਕਾਨੂੰਨ ਨੇ, ਕਾਨੂੰਨ ਸਹੀ ਨੇ। ਜੋ ਇਹਨਾਂ ਨੇ ਕਰਤਾ ਉਹਨਾਂ ਨੇ ਜੁਰਮਾਨਾ, ਕੋਈ ਛੂਟ ਨਹੀਂ, ਕੋਈ ਫਰਮਾਇਸ਼ ਨਹੀਂ, ਕੋਈ ਉਹ ਨਹੀਂ। ਇਹਨਾਂ ਜੋ ਕਰਤਾ ਕਰਤਾ, ਕੋਈ ਕਿਸੇ ਦਾ ਉਹ ਨਹੀਂ ਆ, ਉਹ ਜੁਰਮਾਨਾ ਭਰਨੀ ਪੈਣਾ। ਜੋ ਗਲਤੀ ਕਰਨਗੇ ਤਾਂ ਪਹਿਲਾਂ ਉਹਨੂੰ ਕਰਨੀ ਭੁਗਤਣੀ ਪੈਣੀ ਆ।
ਤੇ ਜਿਵੇਂ ਆਪਣੇ ਚਾਹ ਪਾਣੀ ਦਾ ਸਿਸਟਮ ਇੱਥੇ ਚੱਲ ਪੈਂਦਾ?
ਸਾਰਾ ਕੁਝ ਚੱਲਦਾ ਜੀ, ਓਕੇ, ਵਧੀਆ।
ਚਾਹ ਪਾਣੀ ਦੇ ਚ ਛੱਡ ਜਾਂਦੇ ਨੇ।
ਸਾਰਾ ਕੁਝ ਜਿਹੜਾ ਤੁਸੀਂ ਚਾਹ ਪਾ ਕੇ ਨਾ ਪੂਰਾ ਉਹ ਨਹੀਂ ਚੱਲਦਾ ਇੱਥੇ।
ਉਹੀ ਮੈਂ ਤਾਂ ਉਹੀ ਕਿਹਾ, ਟਰਾਂਸਪੋਰਟ ਲਾਈਨ ਹੈ ਤੁਹਾਡੀ।
ਹਾਂ ਹਾਂ, ਕੋਈ ਇੱਥੇ ਰਿਸ਼ਵਤ ਨਹੀਂ, ਕੋਈ ਕੁਛ ਨਹੀਂ, ਬਹੁਤ ਵਧੀਆ ਸਿਸਟਮ ਹੈ। ਹਰ ਬੰਦਾ ਸਮਝਣਾ ਚੱਲਦਾ ਹੈ। ਹਰ ਨੂੰ ਪਤਾ ਹੀ ਹੈ ਵੀ ਜੇ ਆਪਾਂ ਬੱਤੀ ਕ੍ਰੋਸ ਕਰਕੇ ਗਲਤ ਕਰਾਂਗੇ, ਨਾਲ ਦੀ ਆਉਣੀ ਹੈ।
ਤੁਸੀਂ ਕਿਹੜਾ ਚਾਹ ਪਾਣੀ ਸਮਝ ਗਏ ਤੇ?
ਮੈਂ ਦੂਜੇ ਤੁਹਾਡੇ ਵਾਲਾ ਕੰਮ ਵੀ ਚੱਲ ਪੈਗ ਸੈਗ ਵਾਲਾ।
ਅੱਛਾ ਅੱਛਾ ਅੱਛਾ, ਹਾਂ, ਠੀਕ
ਹਾਂ ਵੀ ਉਹ, ਹਾਂ ਨਹੀਂ ਸਿੱਧੀ ਗੱਲ ਆ, ਹਾਂਜੀ। ਤੇ ਉਹ ਵੀ ਵਧੀਆ ਚੱਲਦਾ ਇੱਥੇ, ਵਧੀਆ ਮਨੋਰੰਜਨ। ਦੇਖੋ ਇੱਧਰ ਘੁਮਾਓ ਕੈਮਰਾ, ਆ ਸਾਰੇ ਬੈਠੇ ਨੇ ਮਣਕ ਦਾ, ਦੇਖੋ ਸਾਰੇ ਵਧੀਆ ਮੌਜਾਂ ਕਰਦੇ ਆ, ਸਾਰੇ ਪੰਜਾਬੀ ਇਕੱਠੇ ਹੋਏ ਆ।
ਆ। ਘੁਮਾਇਓ ਜੀ ਕੈਮਰਾ ਮਾੜਾ ਜਿਹਾ। ਅੱਛਾ ਅੱਛਾ,
ਸ਼ਾਮ ਦਾ ਟਾਈਮ ਹੈ, ਮਨੋਰੰਜਨ ਕਰਦੇ ਆ ਤੇ ਢੋਲੇ ਦੀਆਂ ਲਾਉਂਦੇ ਅਸੀਂ। ਹਾਂਜੀ, ਸਾਰੇ ਦੇਖੋ, ਸਾਰੇ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਬੰਦਾ ਜੀ।
ਚਲੋ। ਅੱਛਾ ਅੱਛਾ, ਤੇ
ਸਾਰੇ ਹਰ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਬੰਦਾ ਦੇਖੋ, ਇਕੱਲੇ ਇਕੱਲੇ ਇਕੱਠੇ ਆ।
ਬਰਨਾਲੇ ਵਾਲਿਆਂ ਨੂੰ, ਧਨੌਲੇ ਵਾਲਿਆਂ ਨੂੰ, ਕੋਈ ਆਪਣੀ ਵੀਡੀਓ ਦੇਖਦੇ ਨੇ ਪੰਜਾਬ 'ਚ, ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ ਵੀ ਜੋ ਬਹੁਤ ਵਧੀਆ, ਜੇ ਉਹ ਜਿਹਦਾ ਵੀ ਬਣਦਾ ਤੋ ਆ ਜਾਓ, ਬਾਕੀ ਤਾਂ ਤੁਹਾਨੂੰ ਪਤਾ ਨਹੀਂ ਬਣਦਾ, ਉਹ ਫਿਰ ਵੀ ਆਪਣੀ ਧਰਤੀ ਉੱਥੇ ਐਸ਼ ਕਰੋ, ਵਧੀਆ ਕਰੋ। ਅਸੀਂ ਵੀ ਆਉਂਦੇ ਹਾਂ, ਲਾਵਾਂਗੇ ਰੌਣਕਾਂ ਉੱਥੇ ਵੀ, ਇੱਥੇ ਵੀ ਆਉਂਦੇ ਹਾਂ, ਠੀਕ ਹੈ ਨਾ? ਹੁਣ ਜੇ ਆਪਾਂ ਕਹੀਏ ਸਾਰੇ ਹੀ ਪੰਜਾਬ ਉਰੇ ਆ ਜਾਊਗਾ, ਨਹੀਂ ਆ ਸਕਦਾ।
ਠੀਕ ਹੈ।
ਉਹ ਬੱਚਿਆਂ ਨਾਲ ਜਾਂ ਜਿਹਦੇ ਬੱਚੇ ਆ ਗਏ, ਠੀਕ ਹੈ, ਉਹ ਆ ਸਕਦਾ। ਦੂਜੇ ਨੂੰ ਆਪਾਂ ਕਹਿੰਦੇ ਤੂੰ ਟ੍ਰੇਨ ਚੜ੍ਹਿਆ, ਉਹ ਤਾਂ ਹੀ ਨਹੀਂ ਇੱਥੇ ਸਿਸਟਮ ਨਾ।
ਹੈ ਹੈ ਹੈ।
ਹਾਂ, ਬਾਕੀ ਉਹ ਵੀ ਵਧੀਆ, ਪੰਜਾਬ ਪੰਜਾਬ ਹੀ ਹੈ ਤੇ ਦੇਸ਼ ਇਹ ਵੀ ਵਧੀਆ, ਸਹੂਲਤਾਂ ਵਧੀਆ ਨੇ। ਬਾਕੀ ਜਿਹੜੀ ਹੈ ਉੱਥੇ ਦੀ ਜ਼ਿੰਦਗੀ ਤੇ ਉਹ ਧਰਤੀ ਦਾ ਆਪਣੀ ਸਾਰਾ ਵਧੀਆ, ਉਹੀ ਚੀਜ਼ ਆ ਅਸਲ।
ਠੀਕ ਹੈ। ਕੀ ਨਾਂ ਹੈ ਜੀ?
ਰੇਸ਼ਮ ਸਿੰਘ ਮੰਡ।
ਮੰਡ ਸਾਹਿਬ, ਕਿਹੜੀ ਜਗ੍ਹਾ ਤੋਂ ਜੀ?
ਮੈਂ ਜ਼ਿਲ੍ਹਾ ਪਿੰਡ ਮੰਡ, ਜ਼ਿਲ੍ਹਾ ਜਲੰਧਰ।
ਜਲੰਧਰ ਦੁਆਬੇ ਤੋਂ।
ਦੁਆਬੇ ਤੋਂ, ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਜੀ?
ਅਸੀਂ ਜੀ 14 ਤੋਂ ਲਗਭਗ ਬੱਚਿਆਂ ਦੇ ਮਗਰ ਆਉਂਦੇ ਹਾਂ, ਕਦੀ ਚਲੇ ਜਾਈਦਾ ਤੇ ਕਦੀ ਮੁੜ ਜਾਈਦਾ।
ਤੇ ਆਪਣੇ ਪੰਜਾਬ ਕੀ ਕੰਮ ਕਰਦੇ ਸੀ ਜੀ?
ਪੰਜਾਬ 'ਚ ਮੈਂ ਇੰਸਪੈਕਟਰ ਰਿਹਾ ਪੋਸਟ ਆਫਿਸ ਵਿੱਚ, ਪੋਸਟ ਮਾਸਟਰ ਰਿਹਾ ਕਈ ਜਗ੍ਹਾ, ਤੇ ਮੈਂ ਅਖੀਰ ਦੇ ਵਿੱਚ ਮਾਡਲ ਟਾਊਨ ਤੋਂ ਪੋਸਟ ਮਾਸਟਰ ਜਲੰਧਰ ਤੋਂ ਰਿਟਾਇਰ ਹੋਇਆ।
ਕਿਹੜੇ ਸੰਨ ਤੇ ਹੋਏ ਵੇ ਰਿਟਾਇਰ ਜੀ?
ਮੈਂ 212 'ਚ ਰਿਟਾਇਰ ਹੋਇਆ ਜੀ।
2012 ਦੇ।
ਹਾਂਜੀ।
ਤੇ ਉਦੋਂ ਤੋਂ ਫਿਰ ਤਕਰੀਬਨ ਬਾਹਰ ਆਉਂਦੇ ਜਾਂਦੇ ਹੋ?
ਹਾਂਜੀ, ਫਿਰ ਬੱਚਿਆਂ ਮਗਰ ਕਿਉਂਕਿ ਸਾਡੇ ਬੱਚਾ ਸਾਡਾ ਖੂਨ ਹੈ, ਅਸੀਂ ਇਹਨਾਂ ਨੂੰ ਮਿਲਣ ਜਾਣ ਆਉਣਾ ਜਾਣ ਨਾਲ ਰਹਿੰਦਾ, ਕਦੇ ਚਲੇ ਜਾਈ ਤੇ ਕਦੇ ਆ ਜਾਈਦਾ।
ਤੇ ਪੰਜਾਬ ਨਾਲੋਂ ਕਿਹੜੀ ਚੀਜ਼ ਇੱਥੇ ਦੀ ਤੁਹਾਨੂੰ ਜ਼ਿਆਦਾ ਬੈਟਰ ਲੱਗੀ?
ਨਹੀਂ, ਹੁਣ ਮੈਂ ਜਿੱਥੋਂ ਰੋਟੀ ਖਾਂਦੇ ਆ, ਉਹ ਸਾਨੂੰ ਉਹ ਚੀਜ਼ ਚੰਗੀ ਲੱਗਦੀ ਆ। ਪੰਜਾਬ ਵੀ ਜਿੱਥੋਂ ਅਸੀਂ ਪੈਨਸ਼ਨ ਲੈਂਦੇ ਰੋਟੀ ਖਾਂਦੇ ਆ, ਪਰ ਇਹ ਵੀ ਮੁਲਕ ਚੰਗਾ ਜਿੱਥੋਂ ਸਾਡੇ ਬੱਚੇ ਰੋਟੀ ਖਾ ਰਹੇ ਆ।
ਜ਼ਿਆਦਾ ਤਰਜੀਹ ਤਾਂ ਪੰਜਾਬ ਨੂੰ ਆ।
ਨਹੀਂ, ਤਰਜੀਹ ਨਹੀਂ ਓਨੀ ਇੱਥੇ ਆ, ਕਿਉਂਕਿ ਬੱਚੇ ਸਾਡੇ ਇੱਥੋਂ ਰੋਟੀ ਪਾਣੀ ਖਾ ਰਹੇ ਆ, ਸਾਨੂੰ ਵੀ ਖਵਾ ਰਹੇ ਆ। ਹਾਂਜੀ, ਹਾਂਜੀ।
ਤੇ ਬਾਕੀ ਕਿਹੜੀ ਚੀਜ਼ ਜ਼ਿਆਦਾ ਇੱਥੇ ਦੀ ਤੁਹਾਨੂੰ ਵਧੀਆ ਲੱਗਦੀ ਹੈ?
ਚੀਜ਼ ਇਹ ਆ, ਵਾਤਾਵਰਨ ਸ਼ੁੱਧ ਆ, ਜਿੱਦਾਂ ਸ਼ਰਮਾ ਜੀ ਨੇ ਕਿਹਾ ਵੀ ਨਾ ਗੈਸ ਚੁੱਕਣਾ, ਨਾ ਬੱਤੀ ਦਾ, ਨਾ ਕੋਈ ਹੋਰ ਨਾ ਲੈਣ, ਪਾਣੀ ਨਹਾਉਣ ਵਾਲਾ ਠੰਡਾ ਕਰ ਲਓ, ਤੱਤਾ ਕਰ ਲਓ, ਕੋਈ ਪਰੇਸ਼ਾਨੀ ਨਹੀਂ ਹੈ। ਬੱਚਿਆਂ ਨੂੰ ਵੀ ਨਹੀਂ, ਸਾਨੂੰ ਵੀ ਨਹੀਂ ਗੀ, ਪੈਸੇ ਪੇ ਕਰਨੇ ਤੇ ਘਰ ਸਾਰਾ ਕੁਝ ਫੈਸਿਲਿਟੀ ਮਿਲਦੀ ਹੈ। ਹਾਂਜੀ।
ਤੇ ਡਾਲਰਾਂ 'ਚ ਹੀ ਬਣਨਾ ਸਾਰਾ ਕੰਮ।
ਚਲੋ ਹੁਣ ਬੱਚੇ ਕਮਾਉਂਦੇ ਆ, ਉਹ ਤਾਂ ਉਸ ਹਿਸਾਬ ਨਾਲ ਹੀ ਇਹ ਖਰਚਾ ਜਿੱਦਾਂ ਹੈਗੀ ਆ, ਜੋ ਕੀਮਤ ਦੇ ਹਿਸਾਬ ਨਾਲ ਉਹ ਕੁਝ ਚੱਲਦਾ ਇੱਥੇ, ਲੇਕਿਨ ਫੇਰ ਵੀ ਵਧੀਆ, ਕੋਈ ਐਸੀ ਗੱਲ ਨਹੀਂ ਗੀ, ਕਿਉਂਕਿ ਬੱਚੇ ਮਰਜ਼ੀ ਨਾਲ ਆਏ ਆ, ਉਹ ਇੱਥੇ ਕੋਈ ਕਿਸੇ ਦੇ ਕਹਿਣ ਤੇ ਨਹੀਂ, ਜਾਂ ਆਪਣੀ ਮਰਜ਼ੀ ਦੇ ਨਾਲ ਹੀ ਆਏ ਆ। ਉੱਥੇ ਸਾਰਿਆਂ ਨੂੰ ਨੌਕਰੀ ਮਿਲਦੀ ਵੀ ਨਹੀਂ ਗੀ। ਅਸੀਂ ਤਾਂ ਚਲੋ ਚੰਗਾ ਵੇਲਾ ਸੀ, ਉੱਥੇ ਲੱਗ ਗਏ, ਉੱਥੇ ਬਥੇਰੀ ਮੌਜ ਕੀਤੀ ਆ, 40 ਸਾਲ ਨੌਕਰੀ ਕੀਤੀ, ਨਾਲ ਖੇਤੀ ਵੀ ਕਰਦੇ ਰਹੇ ਆ। ਤੇ ਚਲੋ ਹੁਣ ਵੀ ਵਧੀਆ, ਉਹ ਵੀ ਵਧੀਆ ਤੇ ਇਹ ਵੀ ਵਧੀਆ, ਕੋਈ ਮਾੜਾ ਨਹੀਂ ਕਿਸੇ ਨੂੰ ਕਿਹਾ ਜਾ ਸਕਦਾ।
ਹੈ ਜੀ, ਹਾਂ।
ਹਾਂਜੀ।
ਕੁੱਲ ਮਿਲਾ ਕੇ ਜ਼ਿੰਦਗੀ ਵਧੀਆ ਲੰਘੀ ਹੈ।
ਹਾਂਜੀ, ਹਾਂਜੀ, ਵਧੀਆ। ਜਿੱਥੇ ਕੰਮ ਕਰਕੇ ਰੋਟੀ ਮਿਲੇ, ਉਹ ਫਿਰ ਚੰਗਾ ਹੀ ਕਿਹਾ ਜਾ ਸਕਦਾ।
ਹੈ।
ਹਾਂਜੀ, ਹਾਂਜੀ।
ਤੇ ਇਹ ਦੇਸ਼ ਵੀ ਵਧੀਆ ਨੇ ਜਿਹੜੇ ਸਾਡੇ ਬੱਚਿਆਂ ਨੂੰ ਮਤਲਬ ਜਿਨ੍ਹਾਂ ਨੇ ਸਾਂਭਿਆ ਸਾਨੂੰ, ਇਹ ਵੀ ਵਧੀਆ ਨੇ।
ਬਿਲਕੁਲ, ਇੱਥੇ ਜੋ ਇਹ ਮਿਹਨਤ ਕਰਕੇ ਪ੍ਰਾਪਰਟੀ ਬਣਾਉਂਦੇ ਆ, ਉੱਥੇ ਤਾਂ ਕਈ ਸਾਲ ਹੀ ਨਹੀਂ ਬਣਦੀ ਜਿੰਨੀ ਇੱਥੇ ਕਰੋੜਾਂ ਦੇ ਵਿੱਚ ਬਣ ਜਾਂਦੀ ਆ। ਇਹ ਇੱਧਰ ਮਿਹਨਤ ਨੂੰ ਫਲ ਲੱਗਦਾ।
ਹੈ ਜੀ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਇੱਥੇ ਜੇ 10-15 ਸਾਲ ਲਾ ਲਓ ਤਾਂ ਫਿਰ ਪੈਸਾ ਪੈਸਾ ਹੋ ਜਾਂਦੀ ਆ, ਕਿਉਂਕਿ ਉੱਥੇ ਮਿਹਨਤ ਦੇ ਨਾਲ ਵੀ ਟਾਈਮ ਲੱਗਦਾ। ਇੱਥੇ ਬੰਦਾ ਜ਼ੋਰ ਲਾਵੇ ਤਾਂ ਫਿਰ ਛੇਤੀ ਕਰ ਲਈ। ਫਿਰ ਇਹ ਉੱਥੇ ਹੁਣ ਇੱਦਾਂ ਵੀ ਸਰਕਾਰੀ ਨੌਕਰੀਆਂ 'ਚ ਪੈਨਸ਼ਨਾਂ ਨਹੀਂ, ਅਸੀਂ ਤਾਂ ਲੈਂਦੇ ਹਾਂ। ਬੱਚੇ ਇਸ ਕਰਕੇ ਹੀ ਬਾਹਰ ਨੂੰ ਦੌੜਦੇ ਆ, ਕਿਉਂਕਿ ਉੱਥੇ ਬੁੱਢੇ ਦੇ ਭਾਰੇ ਸਹਾਰਾ ਕਿਸੇ ਦਾ ਹੈ ਨਹੀਂ ਗਾ। ਇੱਧਰ ਜੇ ਪੱਕੇ ਹੋ ਕੇ ਰਹਿਣਗੇ ਤਾਂ ਉਹਨਾਂ ਨੂੰ ਪੈਨਸ਼ਨ ਵਗੈਰਾ ਤਾਂ ਗੌਰਮੈਂਟ ਦਊਗੀ ਨਾ।
ਹਾਂ, ਆਪਣੇ ਪੈਨਸ਼ਨ ਦਾ ਕੰਮ ਬੰਦ ਕਰਤਾ।
ਪੈਨਸ਼ਨ ਦਾ ਬੰਦ, ਇਹ ਗੌਰਮੈਂਟ ਦੀਆਂ ਨੀਤੀਆਂ ਮਾੜੀਆਂ। ਬਾਕੀ ਅਸੀਂ ਹੁਣ ਚਲੋ ਸਾਡੇ ਕੋਲ ਸੁਣੇ ਇੱਥੇ ਵੀ, ਅਸੀਂ ਕਹਿੰਦੇ ਬੁੱਢਿਆਂ ਨੂੰ ਰੋਟੀ ਪਾਣੀ ਖਾਣ ਨੂੰ ਦਿਓ। ਅਸੀਂ ਇੱਥੇ ਇਹਨਾਂ ਦਾ ਗੁਣ ਗਾਉਂਦੇ ਆ ਤੇ ਗੁਣ ਗਾਵਾਂਗੇ ਵੀ।
ਹੈ ਵੀ ਸਾਡੇ ਵਾਸਤੇ ਵੀ ਕੁਛ ਕਰਿਆ ਜਾਵੇ।
ਕੀਤਾ ਜਾਵੇ। ਹਾਂਜੀ, ਹਾਂਜੀ। ਅਸੀਂ ਜਿਸ ਦੇਸ਼ ਦੇ ਵਿੱਚ ਰਹਿੰਦੇ ਆ, ਸਾਡੀ ਵੀ ਕੋਈ ਸੁਣਨੀ ਚਾਹੀਦੀ ਗੱਲ।
ਹੈ।
ਹਾਂਜੀ, ਹਾਂਜੀ।
ਬਿਲਕੁਲ, ਵੀ ਸਾਨੂੰ ਵੀ ਪੈਨਸ਼ਨ ਲੱਗਣੀ ਚਾਹੀਦੀ ਹੈ।
ਪੈਨਸ਼ਨ ਦਾ ਥੋੜ੍ਹਾ ਬਹੁਤਾ ਖਰਚਾ ਸਾਨੂੰ ਬੱਚਿਆਂ ਦੇ ਮੁਨੱਸਰ ਨਾ ਰਹਿਣਾ ਪਵੇ।
ਹੈ।
ਬਹੁਤਾ ਨਹੀਂ, ਸਾਨੂੰ ਟੈਲੀਫੋਨ 'ਚ ਪੈਸੇ ਪਾਉਣ ਜੋਗੇ ਦੇ ਦਿਆ ਕਰਨ।
ਹੈ। ਬਾਕੀ ਆਪਣੇ ਖਰਚੇ ਜੋਗਾ ਵੀ ਚਾਹੀਦਾ ਹੈ।
ਖਰਚੇ ਜੋਗਾ ਵੀ ਚਲੋ ਜ਼ਿਆਦਾ ਤਾਂ ਅਸੀਂ ਨਹੀਂ ਮੰਗਦੇ, ਇੰਨਾ ਕੁ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ, ਕਿਉਂਕਿ ਅਸੀਂ ਟੈਕਸ ਦੇ ਰਹੇ ਹਾਂ, ਜੇ ਕੋਈ ਚੀਜ਼ ਖਾਂਦੇ ਪੀਂਦੇ ਆ ਤਾਂ ਸਾਰਾ ਟੈਕਸ ਤਾਂ ਗੌਰਮੈਂਟ ਕੋਲ ਹੀ ਜਾ ਰਿਹਾ।
ਬਿਲਕੁਲ, ਹੁਣ ਟੈਕਸ, ਘਰ ਬਣਾਏ ਨੇ, ਸਾਰਾ ਕੁਛ ਕਰਿਆ।
ਅਸੀਂ ਵੀ ਜੇ ਖਾਂਦੇ ਪੀਂਦੇ ਹਰ ਚੀਜ਼ ਤੇ ਟੈਕਸ ਦਿੰਦੇ ਆ।
ਟੈਕਸ ਦਿੰਦੇ, ਬਿਲਕੁਲ।
ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਸਾਡੇ ਵੱਲ ਵੀ ਕੁਛ ਬਜ਼ੁਰਗਾਂ ਵੱਲ, ਸੀਨੀਅਰ ਸਿਟੀਜ਼ਨ ਵੱਲ ਗੌਰ ਦਿਓ, ਸਾਡੀ ਵੀ ਸੁਣੋ।
ਸੀਨੀਅਰ ਸਿਟੀਜ਼ਨਾਂ ਦੀ ਡਿਮਾਂਡ ਹੈ।
ਹਾਂ, ਡਿਮਾਂਡ, ਹਾਂ, ਬਿਲਕੁਲ, ਜਿੱਦਾਂ ਬਾਕੀ ਕੰਟਰੀਆਂ ਜਿੱਦਾਂ ਬਾਕੀ ਕੰਟਰੀ ਦਿੰਦੇ ਆ, ਇਦਾਂ ਹੀ ਇੱਥੇ ਕੁਛ ਨਾ ਕੁਛ ਮਿਲਣਾ ਚਾਹੀਦਾ।
ਫਰਜ਼ ਬਣਦਾ ਹੈ। ਹੈ, ਟੈਕਸ ਦਿੰਦੇ ਨੇ।
ਹਾਂਜੀ, ਸਾਰੇ ਹਰ ਚੀਜ਼ ਤੇ ਅਸੀਂ ਟੈਕਸ ਦਿੰਦੇ ਆ।
ਐ ਕੋਈ ਜਲੰਧਰ ਵਾਲਿਆਂ ਨੂੰ ਕਹਿਣਾ ਚਾਹੁੰਦੇ ਹੋ?
ਜਲੰਧਰ ਵਾਲੇ ਬਹੁਤ ਖੁਸ਼ੀ ਖੁਸ਼ਹਾਲ ਆ। ਸਾਡੇ ਦੋਸਤ ਮਿੱਤਰ ਸੁਣਦੇ ਹੋਣ ਤਾਂ ਮੈਂ ਉਹਨਾਂ ਨੂੰ ਪਤਾ ਕਹਿੰਦਾ ਵੀ ਇਦਾਂ ਹੀ ਤੁਸੀਂ ਵੀ, ਤੁਹਾਡੇ ਬੱਚੇ ਸੁਖੀ ਰਹਿਣ, ਅਸੀਂ ਵੀ ਸੁਖੀ ਰਹੀਏ, ਆਓ ਜਾਓ ਤੇ ਮਿਲੀਏ ਗਿਲੀਏ, ਕਿਉਂਕਿ ਅਸੀਂ ਤਾਂ ਉੱਥੇ ਯੂਨੀਅਨ 'ਚ ਵੀ ਰਹੇ ਹਾਂ, ਮਿਲਦੇ ਗਿਲਦੇ ਰਹੀਦਾ। ਬਹੁਤ ਅੱਛਾ ਮਾਹੌਲ ਆ। 40 ਸਾਲ ਨੌਕਰੀ ਕੀਤੀ ਆ, ਅਸੀਂ ਬੜੇ ਖੁਸ਼ ਹਾਂ ਤੇ ਇੱਥੇ ਵੀ ਬੜੇ ਖੁਸ਼ ਹਾਂ।
ਠੀਕ ਹੈ, ਧੰਨਵਾਦ ਜੀ।
ਹਾਂਜੀ।
ਕੀ ਨਾਮ ਹੈ ਜੀ?
ਹਰਿੰਦਰਜੀਤ ਸਿੰਘ ਹੈ ਜੀ।
ਪੰਜਾਬ ਕਿਹੜੀ ਜਗ੍ਹਾ ਤੋਂ ਜੀ?
ਮੰਡੀ ਗੋਬਿੰਦਗੜ੍ਹ। ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ ਜ਼ਿਲ੍ਹਾ।
ਹਾਂਜੀ, ਹਾਂ।
ਤੇ ਕੀ ਕੰਮ ਕਰਦੇ ਸੀਗੇ ਉੱਥੇ ਪੰਜਾਬ?
ਉੱਥੇ ਮੈਂ ਟੀਚਰ ਸੀਗਾ।
ਅੱਛਾ, ਅੱਛਾ ਜੀ।
ਤੇ ਰਿਟਾਇਰ ਹੋ ਗਿਆ 2008 ਦੇ ਵਿੱਚ।
2008 ਚ ਜੀ।
ਹਾਂ, 2010 ਤੋਂ ਸਾਡਾ ਇੱਧਰ ਉੱਧਰ ਆਉਣ ਜਾਣ ਹੈ।
ਤੇ ਸਰਵਿਸ ਫਿਰ ਕਿਹੜੀ ਜਗ੍ਹਾ ਕਰੀ ਜੀ?
ਜ਼ਿਆਦਾ ਭਾਦਲੇ। ਮਿਡਲ ਸਕੂਲ ਭਾਦਲਾ, ਤੇ ਉਸ ਤੋਂ ਬਾਅਦ ਲੁਧਿਆਣਾ।
ਡਿਸਟ੍ਰਿਕਟ ਕਿਹੜਾ ਜੀ ਭਾਦਲੇ ਨੂੰ? ਲੁਧਿਆਣਾ, ਠੀਕ ਹੈ ਜੀ।
ਲੁਧਿਆਣੇ ਦੇ ਵਿੱਚ ਸਰਵਿਸ ਹੈ ਸਾਰੀ।
ਲੁਧਿਆਣੇ ਦੀ ਸਰਵਿਸ ਹੈ ਜੀ।
ਹਾਂਜੀ, ਹਾਂ।
ਠੀਕ ਹੈ।
ਰਿਟਾਇਰਮੈਂਟ ਮੇਰੀ ਗੌਰਮਿੰਟ ਹਾਇਰ ਸੈਕੰਡਰੀ ਸਕੂਲ ਮਾਣਕ ਮਾਜਰਾ ਤੋਂ ਹੋਈ ਹੈ।
ਠੀਕ ਹੈ, ਠੀਕ ਹੈ। ਤੇ ਪਿੰਡ ਕਿਹੜਾ ਜੀ? ਪਿੰਡ ਕਿਹੜੇ ਪਿੰਡ ਨੂੰ ਬਿਲੋਂਗ ਕਰਦੇ ਹੋ ਜੀ?
ਅਸੀਂ ਹਵਾਰਾ ਕਲਾਂ।
ਹਵਾਰਾ ਕਲਾਂ।
ਪਿੱਛੋਂ ਹਾਂਜੀ, ਹਾਂਜੀ।
ਜਗਤਾਰ ਸਿੰਘ ਹਵਾਰੇ ਵਾਲਾ। ਠੀਕ ਹੈ।
ਬਿਲਕੁਲ।
ਤੇ ਮਾਸਟਰ ਜੀ, ਫਿਰ ਕਿੱਥੇ ਦਾ ਸਿਸਟਮ ਵਧੀਆ ਲੱਗਿਆ ਤੁਹਾਨੂੰ? ਉਰੇ ਦਾ ਮਤਲਬ ਵਧੀਆ ਲੱਗਿਆ ਜਾਂ ਪੰਜਾਬ ਦਾ ਲੱਗਿਆ ਕਿ?
ਬਸ ਇਹ ਜਿਹੜੇ ਹੁਣ ਅਸੀਂ ਮਤਲਬ ਆਏ ਹਾਂ, ਸਾਡਾ ਤਾਂ ਦਿਲ ਉੱਥੇ ਹੀ ਲੱਗਦਾ ਅਸਲੀ ਤਾਂ। ਇੱਥੇ ਤਾਂ ਅਸੀਂ ਮਜਬੂਰੀ 'ਚ ਆਏ ਹੋਏ ਹਾਂ।
ਹਾਂ ਜੀ।
ਠੀਕ ਹੈ ਨਾ?
ਸਹੀ ਗੱਲ ਕਹੀ ਹੈ।
ਹਾਂ, ਜਿੰਨੀ ਦੇਰ ਲੋੜ ਆ ਬੱਚਿਆਂ ਨੂੰ, ਉਨੀ ਦੇਰ ਅਸੀਂ ਇੱਥੇ ਹਾਂ। ਉਹ ਤੋਂ ਬਾਅਦ ਆਪਣਾ ਜਿਹੜੀ ਜਨਮ ਭੂਮੀ ਆ, ਅਸੀਂ ਤਾਂ ਉੱਥੇ ਹੀ ਜਾਣਾ।
ਠੀਕ, ਜ਼ਿਆਦਾ ਮਿਸ ਤਾਂ ਪੰਜਾਬ ਨੂੰ ਕਰਦੇ ਹੋ?
ਪੰਜਾਬ ਨੂੰ ਕਰਦੇ ਹਾਂ, ਬਿਲਕੁਲ ਕਰਦੇ ਹਾਂ। ਪਰ ਇੱਥੇ ਜਿਹੜਾ ਭਾਈਚਾਰਾ, ਹਾਂਜੀ, ਜੋ ਸਾਡਾ ਮਤਲਬ ਗਰੁੱਪ ਹੈ ਜਿਵੇਂ, ਹਰ ਇੱਕ ਸਬਰਬ ਦੇ ਵਿੱਚ ਜਿਵੇਂ ਜਿੱਥੇ ਰਹਿੰਦੇ ਹਾਂ, ਹਾਂਜੀ, ਉਹ ਬਹੁਤ ਵਧੀਆ ਹੈ।
ਹਾਂਜੀ, ਹਾਂਜੀ। ਠੀਕ ਹੈ।
ਬਹੁਤ ਪੁਰਾਣੇ ਬੰਦੇ ਵਧੀਆ ਸਤਿਕਾਰਯੋਗ ਸਾਨੂੰ ਮਿਲਦੇ ਆ।
ਹੁਣ ਆਇਆਂ ਨੂੰ ਕਿੰਨਾ ਚਿਰ ਹੋਇਆ ਜੀ?
ਹੁਣ ਫਰਵਰੀ ਦੇ ਵਿੱਚ ਆਏ ਸੀ। ਅੱਛਾ। ਆਮ ਤੌਰ ਤੇ ਇਸ ਤਰ੍ਹਾਂ ਹੀ ਹੁੰਦਾ ਵੀ ਅਸੀਂ ਫਰਵਰੀ 'ਚ ਆਉਂਦੇ ਹਾਂ।
ਠੀਕ ਹੈ ਜੀ।
ਨਵੰਬਰ ਦੇ ਵਿੱਚ ਚਲੇ ਜਾਂਦੇ ਹਾਂ।
ਅੱਛਾ, ਅੱਛਾ।
ਸਕੂਲਾਂ ਦਾ ਛੁੱਟੀਆਂ ਹੋ ਜਾਂਦੀਆਂ ਦਸੰਬਰ ਦੇ ਵਿੱਚ।
ਠੀਕ ਹੈ। ਹੁਣ ਕਦੋਂ ਜਾ ਰਹੇ ਹੋ ਫਿਰ?
ਹੁਣ ਨਵੰਬਰ ਦੇ ਐਂਡ ਦੇ ਵਿੱਚ।
ਠੀਕ, ਕੀ ਨਾਂ ਹੈ ਜੀ?
ਮੇਰਾ ਨਾਂ ਸਤਨਾਮ ਸਿੰਘ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ।
ਠੀਕ ਹੈ। ਨਾਭੇ ਕੋਲ ਕਿਹੜਾ ਪਿੰਡ ਹੈ ਜੀ?
ਸਦਨੌਲੀ।
ਸਦਨੌਲੀ ਭਾਦਸੋਂ।
ਭਾਦਸੋਂ।
ਹਾਂ ਜੀ।
ਸਰਦਾਰ ਸਾਹਿਬ ਦਾ ਪਿੰਡ ਹੈ ਆਪਣੇ ਗੁਰਦਰਸ਼ਨ ਸਿੰਘ ਦਾ।
ਹੈ ਜੀ। ਗੁਰਦਰਸ਼ਨ ਸਿੰਘ ਨਾਭੇ ਦਾ।
ਹਾਂ, ਨਾਭੇ ਦਾ MLA ਜਿਹੜਾ ਹੁੰਦਾ ਸਾਡੇ।
ਠੀਕ ਹੈ, ਠੀਕ ਹੈ ਜੀ। ਉਰੇ ਆਇਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਉਰੇ ਮੈਂ 2012 ਤੋਂ ਆ ਰਿਹਾ, ਲਗਾਤਾਰ ਆਉਣ ਜਾਣ ਕਰੀ ਜਾਂਦਾ। ਹਾਂਜੀ।
ਅੱਛਾ, ਅੱਛਾ।
ਤੇ ਹੁਣ ਆਏ ਨੂੰ ਸਿਰਫ 2 ਕੁ ਮਹੀਨੇ ਹੋਏ ਨੇ ਹਾਲੇ ਫਿਲਹਾਲ।
ਠੀਕ ਹੈ। ਦਿਲ ਪੰਜਾਬ ਲੱਗਦਾ ਜ਼ਿਆਦਾ ਜਾਂ ਉਰੇ?
ਦਿਲ ਤਾਂ ਜੀ ਜਿੱਥੇ ਬੱਚੇ ਹੁੰਦੇ, ਦਿਲ ਤਾਂ ਉੱਥੇ ਹੀ ਲੱਗਦਾ, ਪਰ ਜਿਹੜੀ ਖਿੱਚ ਆ, ਉਹ ਤਾਂ ਤੁਹਾਨੂੰ ਪਤਾ ਹੀ ਆ, ਜਿੱਥੇ ਆਪਣੀ ਜਨਮ ਭੂਮੀ ਆ, ਉੱਥੇ ਦੀ ਹੁੰਦੀ ਆ।
ਪੰਜਾਬ।
ਪਰ ਬੱਚਿਆਂ ਕਰਕੇ ਆਪਾਂ ਨੂੰ ਐਡਜਸਟਮੈਂਟ ਕਰਨੀ ਪੈਂਦੀ ਆ।
ਐਡਜਸਟਮੈਂਟ ਹੈ ਜੀ।
ਬਿਲਕੁਲ, ਹਾਂਜੀ।
ਤੇ ਕੀ ਚੀਜ਼ ਇੱਥੇ ਦੀ ਸਾਰਿਆਂ ਨੂੰ ਵਧੀਆ ਲੱਗੀ?
ਇੱਥੇ ਦਾ ਸਿਸਟਮ ਜਿਹੜਾ ਹੈ, ਉਹ ਆਪਣੇ ਪੰਜਾਬ ਨਾਲੋਂ ਵੱਖਰਾ ਹੈ। ਠੀਕ ਹੈ, ਕਾਨੂੰਨ ਜਿਹੜੇ ਨੇ ਹਰ ਇੱਕ ਬੰਦਾ ਫਾਲੋ ਕਰਦਾ। ਜੇ ਇਹੀ ਕਾਨੂੰਨ ਆਪਣੇ ਪੰਜਾਬ 'ਚ ਲੋਕ ਫਾਲੋ ਕਰਨ ਲੱਗ ਜਾਣ ਤੇ ਆਪਣਾ ਵੀ ਸਵਰਗ ਆ ਉਹ। ਪਰ ਉੱਥੇ ਜਿਹੜੀ ਸਿਸਟਮ ਆਪਣਾ, ਉਹ ਇਹੋ ਜਿਹਾ ਗੰਧਲਾ ਹੋਇਆ ਆ, ਕਾਨੂੰਨ ਜਿਹੜਾ ਫਾਲੋ ਕਰਨ ਵਾਲੇ ਨੇ ਉਹੀ ਗੰਦੇ ਨੇ।
ਹੈ ਜੀ।
ਹਾਂਜੀ।
ਤੇ ਹੋਰ ਕੋਈ ਪੰਜਾਬ ਨਾਲੋਂ ਮਤਲਬ ਕੋਈ?
ਪੰਜਾਬ ਨਾਲੋਂ ਬਸ ਇਹੀ ਹੈ ਵੀ ਬੰਦਾ ਕਿਰਤ ਕਰਦਾ, ਕਿਰਤ ਦੀ ਮਿਹਨਤ, ਮਿਹਨਤਿਆਂ ਦਾ ਪੂਰਾ ਮਿਲਦਾ ਇੱਥੇ। ਮਤਲਬ ਕੋਈ ਚੋਰ ਬਜ਼ਾਰੀ ਨਹੀਂ ਹੈਗੀ ਇੱਥੇ।
ਹੈ ਜੀ।
ਜਿੰਨਾ ਬੰਦਾ ਕੰਮ ਕਰਦਾ, ਉਹਦੀ ਮਿਹਨਤ ਹਰ ਇੱਕ ਬੰਦੇ ਨੂੰ ਮਿਲਦੀ ਹੈ।
ਪਿੰਡ ਕੀ ਕੰਮ ਕਰਦੇ ਸੀਗੇ ਜੀ?
ਪਿੰਡ ਮੈਂ ਪਹਿਲਾਂ ਖੇਤੀਬਾੜੀ ਕਰਦਾ ਸੀ ਤੇ 92-94 ਵਿੱਚ ਮੈਂ ਮਿਲਕ ਫੈਡ ਦਾ ਚੇਅਰਮੈਨ ਰਿਹਾ ਮੈਂ। ਅੱਛਾ। ਤੇ ਹੁਣ ਮੈਂ ਵਿਹਲਾ, ਜ਼ਮੀਨ ਠੇਕੇ ਦਿੱਤੀ ਹੋਈ ਆ। ਤੇ ਹੁਣ ਬੱਚਿਆਂ ਕਰਕੇ ਆਉਣਾ ਜਾਣਾ ਬਣਿਆ ਹੋਇਆ।
ਹੁਣ ਫਿਰ ਕਿੰਨਾ ਟਾਈਮ ਰਹਿਣਾ ਹੈ ਉਰੇ?
ਹੁਣ ਅਸੀਂ ਰਵਾਂਗੇ 5 ਮਹੀਨੇ।
ਅੱਛਾ।
ਹਾਂ, ਉਸ ਤੋਂ ਬਾਅਦ ਫੇਰ ਜੇ ਪਰਮਾਤਮਾ ਨੇ ਸੁੱਖ ਰੱਖਿਆ, ਫੇਰ ਗੇੜਾ ਮਾਰ ਦਾਂਗੇ।
ਕਿਤੇ ਉੱਪਰੋਂ ਉੱਪਰੋਂ ਤਾਂ ਨਹੀਂ ਕਹਿੰਦੇ ਦਿਲ ਲੱਗਿਆ ਹੋਇਆ ਬੱਚਿਆਂ ਕੋਲੇ?
ਨਹੀਂ, ਫਿਰ ਤੁਸੀਂ ਆਪ ਸਿਆਣੇ ਹੋ ਨਾ, ਜਿੱਥੇ ਹੁਣ ਬੱਚੇ ਹੁਣ ਘਰੇ ਸਾਡਾ ਹੈ ਕੋਈ ਜਿੰਦਾ ਲੱਗਿਆ ਹੋਇਆ ਉੱਥੇ ਤਾਂ, ਜਿੰਦਾ ਅਸੀਂ ਖੋਲ੍ਹਣਾ ਜਾ ਕੇ।
ਉਂਗਲਾਂ ਤੇ ਦਿਨ ਤਾਂ ਨਹੀਂ ਗਿਣਦੇ?
ਤੇ ਹੁਣ ਜਿੱਥੇ ਬੱਚੇ ਉੱਥੇ ਜੀ ਕੁਦਰਤੀ ਲਾਉਣਾ ਹੀ ਪੈਣਾ ਨਾ।
ਹਾਂ ਹਾਂ, ਇਹ ਤਾਂ ਹੈ।
ਬਾਕੀ ਇਹ ਨਾ ਵੀ ਜਿਹੜਾ ਹੁਣ ਆਪਣਾ ਉੱਥੇ ਆਲਾ ਦੁਆਲਾ ਦੋਸਤ ਮਿੱਤਰ ਨੇ, ਉਹ ਥੋੜ੍ਹੀ ਖਿੱਚ ਹੁੰਦੀ ਹੈ। ਹਾਂ, ਉਹਦੇ ਕਰਕੇ ਜਾਣਾ ਪੈਂਦਾ।
ਅੱਜ ਜਿਵੇਂ ਇਕੱਠੇ ਹੋਏ ਨੇ ਸਾਰੇ ਪੰਜਾਬੀ ਭਰਾ ਇਕੱਠੇ ਨੇ, ਮਤਲਬ ਕਿਵੇਂ ਦਾ ਲੱਗਿਆ?
ਦੇਖੋ ਜੀ, ਅੱਜ ਤਾਂ ਬਹੁਤ ਵਧੀਆ ਲੱਗ ਰਿਹਾ ਹੈ। ਇੰਨਾ ਮਤਲਬ ਇਕੱਠ ਤਾਂ ਕਦੇ ਪੰਜਾਬ 'ਚ ਅਸੀਂ ਕਦੇ ਆਪਸ ਵਿੱਚ ਨਹੀਂ ਇਕੱਠੇ ਹੋਏ, ਰਿਸ਼ਤੇਦਾਰ ਵੀ ਨਹੀਂ ਇਕੱਠੇ ਹੁੰਦੇ ਜਿੰਨੇ ਮਤਲਬ ਇੱਥੇ ਪਿਆਰ ਮਿਲਦਾ ਹੈ।
ਆਪਣੀ ਵੀਡੀਓ ਨਾਭੇ ਵਾਲੇ, ਭਾਦਸੋਂ ਵਾਲੇ, ਮੇਰਾ ਵੀ ਏਰੀਆ ਉਹੀ ਆ, ਆਪਾਂ ਇੱਕੋ ਏਰੀਏ ਦੇ ਆ।
ਹਾਂਜੀ, ਹਾਂਜੀ।
ਦੇਖ ਰਹੇ ਨੇ, ਕੁਛ ਕਹਿਣਾ ਚਾਹੁੰਦੇ ਹੋ?
ਤੇ ਬਸ ਠੀਕ ਹੈ ਜੀ, ਬਸ ਵਧੀਆ, ਬਸ ਸਿਸਟਮ ਜਿੱਥੇ ਬੰਦਾ ਹੈਗਾ ਆਪਣੇ ਸਹੀ ਇਮਾਨਦਾਰੀ ਨਾਲ ਕੰਮ ਕਰੋ ਤੇ ਡਿਪੈਂਡ ਉਹ ਮਤਲਬ ਉਸ ਤਰ੍ਹਾਂ ਮਿਹਨਤ ਦਾ ਤੁਹਾਨੂੰ ਰੱਬ ਰੰਗ ਲਾਊਗਾ ਹੀ।
ਠੀਕ ਹੈ, ਧੰਨਵਾਦ ਜੀ। ਕੀ ਨਾਮ ਹੈ ਜੀ?
ਮੇਰਾ ਨਾਂ ਸਰਦਾਰ ਸੋਹਣ ਸਿੰਘ ਧੀਮਾਨ ਹੈ। ਹਾਂਜੀ।
ਕਿਹੜੀ ਜਗ੍ਹਾ ਤੋਂ?
ਮੈਂ ਐਕਚੁਅਲੀ ਜੋ ਹੈ ਉਹ ਮੈਂ ਧਰਮਕੋਟ ਤੋਂ ਬਿਲੋਂਗ ਕਰਦਾ, ਮੋਗੇ ਦੇ ਵਿੱਚ, ਪਰ ਮੈਂ ਲੁਧਿਆਣੇ ਰਹਿੰਦਾ ਸੀ। ਪਰ ਲੁਧਿਆਣੇ ਤੋਂ ਬੱਚੇ ਇੱਧਰ ਆ ਗਏ। ਹਾਂਜੀ, ਤਾਂ ਇੱਕ ਆਸਟ੍ਰੇਲੀਆ ਚਲਾ ਗਿਆ, ਇੱਕ ਕੈਨੇਡਾ ਚਲਾ ਗਿਆ। ਲੇਕਿਨ ਕੈਨੇਡਾ ਨਾਲੋਂ ਮੈਨੂੰ ਜੋ ਇੱਥੇ ਲੱਗੇ, ਇਹ ਜਿੰਨੇ ਹੈਗੇ ਆ ਮੇਰੇ ਮਿੱਤਰ, ਹਾਂਜੀ, ਕਿ ਇਹਨਾਂ ਮੈਂ 4 ਨਵੰਬਰ ਨੂੰ ਮੈਂ ਵਾਪਸ ਲੁਧਿਆਣੇ ਆ ਰਿਹਾ, ਵਾਪਸ ਇੰਡੀਆ ਆ ਰਿਹਾ, ਤਾਂ ਮੈਨੂੰ ਬੜੀ ਖੁਸ਼ੀ ਆ ਕਿ ਇਹਨਾਂ ਨੇ ਮੇਰੀ ਬੈਠ ਕੇ ਸਾਰਿਆਂ ਨੇ ਪਾਰਟੀ ਕੀਤੀ। ਹਾਂਜੀ, ਔਰ ਇਹ ਜਿੰਨੇ ਵੀ ਮੇਰੇ ਮਿੱਤਰ ਨੇ ਇੱਥੇ, ਜਿੰਨੇ ਵੀ ਅਸੀਂ ਪੀੜ ਕਲੋਨੀ ਦੇ ਵਿੱਚ ਜੋ ਕੁਆਟਰ ਕਲੋਨੀ ਵੱਜਦੀ ਆ, ਉਹਦੇ ਵਿੱਚ ਇਹ ਜਿੰਨੇ ਸਾਰੇ ਬੰਦੇ ਇਕੱਠੇ ਹੁੰਦੇ ਆ, ਮੈਂ ਕਹਿੰਦਾ ਵੀ ਜੋ ਮਾਹੌਲ ਸਾਡੇ ਪੰਜਾਬ ਦੇ ਵਿੱਚ ਨਹੀਂ ਹੈ, ਜੋ ਮਾਹੌਲ ਸਾਡਾ ਇੱਥੇ ਹੈਗਾ, ਹਾਂਜੀ, ਮੈਂ ਕਹਿੰਦਾ ਵੀ ਇੱਥੋਂ ਦੇ ਤੇ ਉੱਥੋਂ ਦਾ ਬਹੁਤ ਡਿਫਰੈਂਸ are very, ਮਤਲਬ both are very difference.
ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਕਿ ਮੇਰੀ ਅੱਜ ਇਹਨਾਂ ਨੇ ਪਾਰਟੀ ਕੀਤੀ। ਹਾਂਜੀ, ਉਹ ਸਾਰੇ ਬੰਦਿਆਂ ਨੇ, ਮੈਂ ਕਹਿੰਦਾ ਵੀ ਜਿੰਨੇ ਆ ਇਹ ਸਰਦਾਰ ਜਰਨੈਲ ਸਿੰਘ, ਸਰਦਾਰ ਜਰਨੈਲ ਸਿੰਘ ਧਨੌਲਾ, ਸਰਦਾਰ
ਰੇਸ਼ਮ ਸਿੰਘ ਜੀ।
ਰੇਸ਼ਮ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਮੰਡ, ਹਾਂਜੀ, ਔਰ ਸਰਦਾਰ ਸਾਡੇ ਮਾਸਟਰ ਜੀ, ਹਾਂਜੀ, ਤੇ ਇੱਧਰ ਬਰਾੜ ਸਾਹਿਬ ਤੇ ਇੱਧਰ ਸਰਦਾਰ
ਮਾਸਟਰ ਕੁਲਵੰਤ ਸਿੰਘ।
ਮਾਸਟਰ ਕੁਲਵੰਤ ਸਿੰਘ ਜੀ ਤੇ ਪ੍ਰਿਤਪਾਲ ਸਿੰਘ ਜੀ ਤੇ, ਹਾਂਜੀ, ਚਮਕੌਰ ਸਿੰਘ ਜੀ ਤੇ ਸਾਡੇ ਮਿੱਤਰ ਡਾਕਟਰ ਜੋ ਹੈ ਸ਼ਰਮਾ ਜੀ।
ਚਮਕੌਰ ਸਿੰਘ।
ਹਾਂਜੀ, ਮੈਂ ਕਹਿੰਦਾ ਵੀ ਇਹਨਾਂ ਨੇ, ਮੈਂ 4 ਨਵੰਬਰ ਨੂੰ ਜਾਣ ਵਾਸਤੇ ਮੇਰੀ ਇਹਨਾਂ ਨੇ ਪਾਰਟੀ ਕੀਤੀ। ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਉੱਥੇ ਇੰਡੀਆ ਵਿੱਚ ਇਹੋ ਜਿਹਾ ਕਿਉਂ ਨਹੀਂ ਕੰਮ ਕਰਦੇ, ਪੰਜਾਬ 'ਚ ਐਸਾ ਕਿਉਂ ਨਹੀਂ ਕਰਦੇ? ਠੀਕ ਹੈ ਨਾ? ਸਾਨੂੰ ਵੀ ਉੱਥੇ ਚਾਹੀਦਾ ਕਿ ਅਸੀਂ ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਤੇ ਜਿੰਨੇ ਵੀ ਹੈਗਾ।
ਤੁਹਾਡੇ ਕਹਿਣ ਦਾ ਮਤਲਬ ਇਹ ਜਿਹਾ ਪਿਆਰ ਉੱਥੇ ਵੀ ਜਗਾਈਏ।
ਹਾਂ, ਇਹੋ ਜਿਹਾ ਪਿਆਰ ਅਸੀਂ ਉੱਥੇ ਵੀ ਜਗਾਈਏ। ਪਰ ਸਾਨੂੰ ਉੱਥੇ ਜਿਹੜਾ ਹੈਗਾ ਕਿ ਸਾਨੂੰ ਜਿਹੜਾ ਅਸੀਂ ਮਨੀ ਦੀ, ਹਾਂਜੀ, ਅਸੀਂ ਮਨੀ ਨੂੰ ਖਿੱਚਦੇ ਹਾਂ, ਅਸੀਂ ਮਨੀ ਦੀ ਪੂਜਾ ਕਰਦੇ ਹਾਂ, ਪੈਸਿਆਂ ਦੀ ਪੂਜਾ ਕਰਦੇ ਹਾਂ, ਲੇਕਿਨ ਅਸੀਂ ਇਨਸਾਨ ਦੀ ਪੂਜਾ ਅਸੀਂ ਭੁੱਲ ਗਏ।
ਹੈ ਜੀ। ਕੰਮਾਂ ਕਾਰਾਂ 'ਚ ਵਿਅਸਤ ਜ਼ਿਆਦਾ ਹੋ ਗਏ।
ਕੰਮਾਂ ਕਾਰਾਂ 'ਚ ਉੱਥੇ ਵਿਅਸਤ ਜ਼ਿਆਦਾ ਹੋ ਗਏ। ਇਸ ਕਰਕੇ ਮੈਂ ਤਾਂ ਇਹੀ ਚਾਹੁੰਦਾ ਕਿ ਤੁਸੀਂ ਜੋ ਹੈ, ਜਿਹੜਾ ਸਹੀ ਲੀਡਰ ਹੈ, ਉਹਦੀ ਸਹੀ ਪਹਿਚਾਣ ਕਰੋ, ਠੀਕ ਹੈ ਨਾ? ਜੇ ਤੁਸੀਂ ਸਹੀ ਲੀਡਰ ਦੀ ਸਹੀ ਪਹਿਚਾਣ ਕਰੋਗੇ ਤਾਂ ਹੀ ਤੁਹਾਡਾ ਜਿਹੜਾ ਪੰਜਾਬ ਰੰਗਲਾ ਬਣ ਸਕਦਾ, ਵਰਨਾ ਨਹੀਂ।
ਕੀ ਨਾਂ ਹੈ?
ਜਗੀਰ ਸਿੰਘ।
ਢਿੱਲਾ ਜਿਹਾ ਬੋਲ ਰਹੇ ਹੋ।
ਜਗੀਰ ਸਿੰਘ।
ਹਾਂਜੀ, ਕਿਹੜੀ ਜਗ੍ਹਾ ਤੋਂ ਪੰਜਾਬ ਤੋਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਜੀ।
ਕਿੰਨਾ ਚਿਰ ਹੋ ਗਿਆ ਜੀ?
ਇੱਥੇ ਮੈਨੂੰ 2.5 ਮਹੀਨੇ ਹੋ ਗਏ, 3 ਮਹੀਨੇ ਆਏ।
ਤੇ ਵੈਸੇ ਕਿੰਨਾ ਟਾਈਮ ਹੋ ਗਿਆ ਆਇਆਂ ਨੂੰ?
3 ਮਹੀਨੇ।
ਪਹਿਲੀ ਵਾਰੀ ਆਏ ਹੋ?
ਨਹੀਂ, ਦੋ ਤਿੰਨ ਅੱਗੇ ਆਇਆ।
ਕਦੋਂ ਆਏ ਸੀ ਪਹਿਲੀ ਵਾਰੀ?
2017, 18 ਚ ਆਇਆ।
ਫਿਰ ਤਾਂ ਸਾਲ ਬਹੁਤ ਹੋ ਗਏ ਨਾ, ਤੁਸੀਂ ਤਾਂ 3 ਮਹੀਨੇ ਕਹਿੰਦੇ ਹੋ।
ਨਹੀਂ, ਤੈਨੂੰ ਹੁਣ ਆਇਆ ਨੂੰ ਹੋ ਗਏ।
ਅੱਛਾ, ਉਂਗਲਾਂ ਤੇ ਗਿਣ ਗਿਣਦਿਆਂ ਨੂੰ।
ਹਾਂਜੀ, ਉਂਗਲਾਂ ਤੇ ਨਹੀਂ ਗਿਣੇ। 3 ਮਹੀਨੇ ਆਇਆ ਹੋ ਗਏ।
ਅੱਛਾ, ਅੱਛਾ। ਕੀ ਚੰਗਾ ਲੱਗਿਆ ਇੱਥੇ ਦਾ?
ਬਹੁਤ ਵਧੀਆ ਜੀ ਮਾਹੌਲ, ਬਹੁਤ ਚੰਗਾ ਲੱਗਿਆ। ਦਿਲ ਲੱਗ ਗਿਆ ਸਾਰਿਆਂ ਨਾਲ।
ਦਿਲ ਲੱਗ ਗਿਆ?
ਸਾਰੇ ਭਰਾਵਾਂ ਨਾਲ ਗੱਲਾਂ ਬਾਤਾਂ ਮਾਰ ਕੇ ਦਿਲ ਲੱਗ ਗਿਆ।
ਅੱਛਾ।
ਹਾਂ, ਮੌਜ ਮੌਜ।
ਕੀ ਇੱਥੇ ਦੀ ਖਾਸ ਗੱਲ ਲੱਗੀ?
ਬਹੁਤ ਵਧੀਆ ਮਾਹੌਲ ਹੈ ਜੀ, ਬਹੁਤ ਵਧੀਆ ਜ਼ਮੀਨ ਆ, ਬਹੁਤ ਵਧੀਆ ਇੱਥੇ ਦਾ ਮਾਹੌਲ ਆ। ਸਾਰੇ ਬੈਠੇ ਮੈਂ ਆਪਣਾ ਗੱਲਾਂ ਬਾਤਾਂ ਦੁੱਖ ਸੁੱਖ ਫੋਲਦੇ।
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ?
ਮੈਂ ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ?
ਜੀ।
ਤੇ ਸਾਰਿਆਂ ਨੂੰ ਖਾਸ ਗੱਲ ਕੀ ਲੱਗੀ ਇੱਥੇ ਦੀ?
ਖਾਸ ਗੱਲ ਇਹੋ ਹੈ, ਭਰਾ ਭਰਾ ਇਕੱਠੇ ਹੋ ਕੇ ਦਿਲ ਲੱਗ ਜਾਂਦਾ।
ਨਹੀਂ, ਭਰਾ ਭਰਾ ਤਾਂ ਹੁਣ 2-4 ਘੰਟੇ ਵਾਸਤੇ ਇਕੱਠੇ ਹੋਏ ਆ, ਵੈਸੇ ਕੀ ਲੱਗੀ?
ਵੈਸੇ ਠੀਕ, ਬਹੁਤ ਵਧੀਆ ਮਾਹੌਲ ਆ।
ਦਿਲ ਲੱਗਿਆ ਵਾ?
ਬਹੁਤ ਪੂਰਾ ਖੂਬ।
ਕੀ ਨਾਂ ਹੈ ਜੀ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਅਸੀਂ ਗੁਰਦਾਸਪੁਰ ਸਾਹਿਬ।
ਗੁਰਦਾਸਪੁਰ, ਮਾਝੇ ਵਾਲੇ?
ਮਾਝੇ ਵਾਲੇ ਜੀ।
ਆਏ।
ਗੁਰੂ ਰਾਮਦਾਸ ਦੀ ਨਗਰੀ ਅੰਮ੍ਰਿਤਸਰ ਸਾਹਿਬ ਜੀ।
ਚਲੋ ਠੀਕ ਆ, ਗੁਰੂ ਉਹ ਤਾਂ ਪਰਮਾਤਮਾ ਸਭ ਤੇ ਤੰਦਰੁਸਤੀਆਂ, ਮਿਹਰ ਭਰੇ ਹੱਥ ਰੱਖਣ, ਗੁਰੂ ਰਾਮਦਾਸ ਜੀ ਤਾਂ ਸਾਰਿਆਂ ਨੂੰ ਸਾਂਝੇ ਨੇ। ਤੇ ਮਾਝੇ ਨੂੰ ਬਿਲੋਂਗ ਕਰਦੇ ਹੋ?
ਮਾਝੇ ਤੋਂ ਬਿਲੋਂਗ ਕਰਦੇ ਜੀ।
ਤੇ ਉਰੇ ਕਿੰਨਾ ਟਾਈਮ ਹੋ ਗਿਆ ਜੀ?
ਉਰੇ ਜੀ 2020 ਚ ਮੈਂ ਪਹਿਲੋਂ ਆਇਆ ਸੀ।
ਅੱਛਾ, ਕਰੋਨਾ ਵੇਲੇ?
ਕਰੋਨਾ ਵੇਲੇ ਜੀ, ਜਿੱਦਣ ਮੈਂ 14 ਮਾਰਚ ਨੂੰ ਉੱਥੋਂ ਚੜ੍ਹਦਾ, 15 ਨੂੰ ਇੱਥੇ ਪਹੁੰਚਦਾ ਤੇ 16 ਨੂੰ ਇੱਥੇ ਲਾਕਡਾਊਨ ਲੱਗ ਜਾਂਦਾ।
ਅੱਛਾ, ਅੱਛਾ।
ਤੇ ਫਿਰ ਜੀ ਉਹ ਲੰਬਾ ਸਮਾਂ, ਫਿਰ ਗੁਰੂ ਰਾਮਦਾਸ ਦੀ ਕਿਰਪਾ ਰਹੀ ਤੇ ਫਿਰ 3.5 ਸਾਲ, 3.75 ਸਾਲ ਬਾਅਦ ਇੱਥੇ ਰਹਿ ਕੇ ਗਏ। ਉਸ ਤੋਂ ਬਾਅਦ ਮੈਂ ਫਿਰ ਚਲੇ ਗਿਆ 23 ਚ ਇੰਡੀਆ।
ਤੇ ਦਿਲ ਲੱਗ ਗਿਆ ਫਿਰ?
ਦਿਲ ਲੱਗਾ, ਫਿਰ ਲੱਗਾ ਹੀ ਲਾ ਦਿੰਦਾ, ਫਿਰ ਮਾਲਕ ਲਾ ਦਿੰਦਾ, ਫਿਰ ਏਦਾਂ ਦਾ ਵਾਤਾਵਰਨ ਵੇਖ ਕੇ।
ਮਜਬੂਰੀ ਚ ਤਾਂ ਨਹੀਂ ਕਹਿ ਰਹੇ?
ਨਹੀਂ, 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 ਮਜਬੂਰੀ ਚ ਨਹੀਂ।
ਹੈ ਜੀ।
ਜਦੋਂ ਬੱਚੇ ਸਾਰੇ ਉਰੇ ਆ।
ਕਿਤੇ ਉਂਗਲਾਂ ਤੇ ਦਿਨ ਗਿਣਦੇ ਹੋ?
ਨਹੀਂ, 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 ਨਹੀਂ।
ਵੀਡੀਓ ਕਰਕੇ ਕਹਿੰਦੇ ਹੋ?
ਨਹੀਂ, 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 ਨਹੀਂ।
ਅੱਛਾ।
ਜਦੋਂ ਬੱਚੇ ਸਾਰੇ ਆ ਗਏ ਤੇ ਬੱਚਿਆਂ ਨੇ ਫਿਰ ਰਹਿਣ ਦਿੱਤਾ ਜਦੋਂ ਫਿਰ ਇੱਥੇ, ਤੇ ਫਿਰ ਇੱਥੇ ਬੱਚਿਆਂ ਦੇ ਨਾਲ ਫਿਰ ਰਹਿਣਾ ਪੈਣਾ ਸੀ।
ਹੈ ਜੀ। ਕੀ ਚੀਜ਼ ਇੱਥੇ ਦੀ, ਮੈਲਬਰਨ ਦੀ ਕੀ ਚੀਜ਼ ਵਧੀਆ ਲੱਗੀ ਸਾਰਿਆਂ ਨੂੰ?
ਇੱਥੇ ਦਾ ਮੈਂ ਤੇ ਵੇਖੋ ਆਪਣੇ ਆਪ ਨੂੰ ਕਹਿਣਾ, ਜਿੰਨਾ ਕੁ ਮੈਨੂੰ ਸਮਝ ਆ ਗਈ ਵੀ ਇੱਥੇ ਦਾ ਵਾਤਾਵਰਨ, ਮਾਹੌਲ, ਸਿਸਟਮ, ਉਹ ਦੇਖ ਕੇ ਤੇ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ।
ਸਰਕਾਰਾਂ ਧੱਕਾ ਤਾਂ ਨਹੀਂ ਕਰਦੀਆਂ?
ਉਹ ਸਰਕਾਰਾਂ ਉੱਥੇ ਤੇ ਫਿਰ ਕਰਦੀਆਂ ਹੀ ਕਰਦੀਆਂ ਨੇ, ਇੱਥੇ ਤੇ ਉਰੇ ਨਹੀਂ, ਉਰੇ ਆਪਾਂ ਜਦੋਂ ਗਲਤੀ ਨਾ ਕਰਾਂਗੇ ਤੇ ਸਰਕਾਰਾਂ ਧੱਕਾ ਕਿਉਂ ਕਰਨਗੀਆਂ?
ਅੱਛਾ।
ਜੇ ਆਪਾਂ ਹੁਣ ਸੜਕ ਹੀ ਕ੍ਰਾਸ ਕਰਨ ਡਏ, ਐਵੇਂ ਗਲਤ ਕ੍ਰਾਸ ਕਰੀ ਜਾਵਾਂਗੇ ਤੇ ਫਿਰ ਉਹ ਤੇ ਤੁਹਾਡੀ ਗਲਤੀ ਆ।
ਨਹੀਂ, ਜੇ ਪੁਲਿਸ ਵਾਲੇ ਘੇਰ ਲੈਣ ਕਿਤੇ ਮਾੜਾ ਮੋਟਾ ਚਾਹ ਜਾਂਦਾ ਖਹਿੜਾ?
ਨਹੀਂ, ਨਹੀਂ, ਤੇ ਉਹ ਜਦੋਂ ਉਹ ਘੇਰਨਗੇ ਕਿਉਂ, ਜਦੋਂ ਉਹਨਾਂ ਦੇ ਰੂਲ ਫੋਲੋ ਕਰੋਗੇ?
ਨਹੀਂ, ਜੇ ਮਾੜੀ ਮੋਟੀ ਕਈ ਵਾਰੀ ਹੋ ਜਾਂਦੀ ਹੈ ਤਾਂ ਚਾਹ ਪਾਣੀ ਨਾਲ ਛੁੱਟ ਜਾਂਦਾ ਕੰਮ?
ਨਹੀਂ, ਨਹੀਂ ਜੀ, ਆਪਾਂ ਤੇ ਅੱਜ ਤੱਕ ਮੈਂ ਤੇ ਨਹੀਂ ਦੇਖਿਆ ਅੱਜ ਤੱਕ।
ਅੱਛਾ, ਅੱਛਾ।
ਬੱਚੇ ਵੀ ਜਦੋਂ ਮਾਲਕ ਦੀ ਕਿਰਪਾ ਵਾ, ਸਾਰੇ ਆਪਣੇ ਸਿਸਟਮ ਨਾਲ ਚੱਲਣ ਡਏ ਨੇ।
ਤੇ ਜ਼ਿਆਦਾ ਤੁਹਾਨੂੰ ਪੰਜਾਬ ਨਾਲੋਂ
ਨਹੀਂ, ਮਤਲਬ? ਪੰਜਾਬ ਇਹ ਆ ਵੀ ਇੱਥੋਂ ਤੇ ਨਹੀਂ ਨਿਕਲ ਸਕਦਾ।
ਹੈ।
ਤੇ ਪਰ ਹੁਣ ਜਦੋਂ ਸਿਸਟਮ ਹੀ ਏਦਾਂ ਦਾ ਵਾ ਵੀ ਜਦ ਬੱਚੇ ਆ ਗਏ ਆ ਤੇ ਫਿਰ ਇਹ ਵੀ ਆਪਣਾ ਵਾ ਤੇ ਉਹ ਵੀ ਆਪਣਾ ਵਾ।
ਠੀਕ ਹੈ। ਹੁਣ ਬੱਚੇ, ਮਤਲਬ ਬੱਚੀ ਇੱਥੇ ਨੇ, ਹੁਣ ਕਰ ਵੀ ਠੀਕ ਹੈ।
ਇੱਕ ਬੇਟੀ ਨਿਊਜ਼ੀਲੈਂਡ ਆ। ਉੱਥੇ ਪੁਲਿਸ 'ਚ ਹੈਗੀ।
ਠੀਕ ਹੈ।
ਤੇ ਦੋ ਬੇਟੀਆਂ ਤੇ ਬੇਟਾ ਇੱਥੇ ਆ, ਦਮਾਦ ਵੀ, ਤਿੰਨੇ ਬੇਟੀਆਂ ਵਿਆਹੀਆਂ ਨੇ।
ਤੇ ਫਿਰ ਤਾਂ ਬਸ ਛੁੱਟੀਆਂ ਕੱਟਣ ਜਾਂਦੇ ਹੋ ਪੰਜਾਬ?
ਹਾਂ, ਛੁੱਟੀਆਂ ਕੱਟਣ, ਠੇਕਾ ਠੇਕਾ ਲੈਣ ਜਾਈਦਾ ਆਪਣਾ, ਮੌਜ ਮਸਤੀ।
ਹਿਸਾਬ ਕਿਤਾਬ ਕਰਨ।
ਹਿਸਾਬ ਕਰਨੇ ਪੈਂਦੇ ਨੇ ਫਿਰ ਆਪਣੇ।
ਛੁੱਟੀਆਂ ਹੀ ਹੋ ਗਈਆਂ, ਮੌਜ
ਤੇ ਬਾਕੀ ਗੁਰੂ ਰਾਮਦਾਸ ਨੂੰ ਮਿਲਣੀ ਚਾਹੀਦਾ, ਉਹਨਾਂ ਦੇ ਚਰਨਾਂ ਦਾ ਓਟ ਆਸਰਾ।
ਬਹੁਤ ਵਧੀਆ ਗੱਲ ਹੈ ਜੀ, ਵਧੀਆ ਗੱਲ ਹੈ। ਹਾਂ ਜੀ।
ਤੇ ਉਹ ਨਹੀਂ ਦਿਲ ਚੋਂ ਨਿਕਲਣੇ ਚਾਹੀਦਾ, ਬਾਕੀ ਪਰਿਵਾਰ ਤੇ ਉਹਦੀ ਕੁਦਰਤ ਦਾ, ਅਕਾਲ ਪੁਰਖ ਦਾ ਸਾਰਾ ਕੁਝ ਆ।
ਸਹੀ।
ਸਭ ਤੋਂ ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ।
ਤੇ ਸਾਡੇ ਪੰਜਾਬੀ ਭਰਾਵਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਇਹ ਜੀ ਪੰਜਾਬੀ ਭਰਾ ਇਹ ਆ ਵੀ ਇਹ ਸਾਰਿਆਂ ਨੂੰ
ਨਾ, ਉਧਰ ਜਿਹੜੇ ਵੀਡੀਓ ਦੇਖਦੇ ਨੇ, ਹਾਂ। ਉਹਨਾਂ ਨਾਲ ਤਾਂ ਗੱਲਬਾਤ ਆਪਾਂ ਕਰਦੇ ਹੀ ਰਹਿੰਦੇ ਆਂ।
ਹਾਂਜੀ, ਹਾਂਜੀ।
ਕੋਲ ਹੀ ਰਹਿੰਦੇ ਆ ਇਹਨਾਂ ਦੇ ਤਾਂ।
ਉਹਨਾਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਆਓ, ਆਪਣੀ ਪੂਰੀ ਮਿਹਨਤ ਕਰੋ। ਬੱਚਿਆਂ ਨੇ ਮਿਹਨਤ ਕੀਤੀ ਸੀ, ਉਹ ਫੇਰ ਇੱਥੋਂ ਤੱਕ ਪਹੁੰਚੇ ਤੇ ਸਾਨੂੰ ਲਿਆਏ। ਤੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਮਿਹਨਤ ਕਰਾਓ, ਵੱਧ ਤੋਂ ਵੱਧ ਮਿਹਨਤ ਇੱਥੇ ਵੀ ਕਰੋ। ਜੇ ਤੁਹਾਡੇ ਕੋਲ ਇੱਥੇ ਰੁਜ਼ਗਾਰ ਚੰਗਾ ਹੈਗਾ ਤੇ ਵਧੀਆ ਗੱਲ ਹੈਗੀ। ਗਲਤ ਨਸ਼ਿਆਂ ਤੋਂ ਬਚੋ, ਪੁੱਠੇ ਪਾਸੇ ਕੋਈ ਮਾੜੇ ਕੰਮ ਨਾ ਕਰੋ, ਕੋਈ ਕ੍ਰਾਈਮ ਨਾ ਕਰੋ, ਕ੍ਰਾਈਮ ਵਾਲੇ ਪਾਸੇ ਨਾ ਜਾਓ ਤੇ ਤੁਸੀਂ ਆਪੇ ਇੱਥੇ ਵੀ ਵਧੀਆ ਜੇ। ਤੇ ਜੇ ਤੁਸੀਂ ਇੱਥੇ ਤੇ ਇਹ ਵੀ ਸਿਸਟਮ ਆ, ਇੱਥੇ ਸਿਸਟਮ ਤੋਂ ਤੁਸੀਂ ਵਾਲ ਨਹੀਂ ਤੁਹਾਡਾ ਵਿੰਗਾ ਹੋ ਸਕਦਾ ਜਾਂ ਪੱਤਾ ਨਹੀਂ ਹਿੱਲ ਸਕਦਾ ਤੁਹਾਡੇ ਸਿਸਟਮ ਤੋਂ ਬਗੈਰ। ਤੇ ਤੁਸੀਂ ਇੱਥੋਂ ਆਪ ਜਦੋਂ ਆਪਣੀ ਮਨਮਾਨੀਆਂ ਕਰਦੇ ਜੇ, ਫਿਰ ਤੁਸੀਂ ਆਪਣੇ ਦੁੱਖ ਵੀ ਤੇ ਫਿਰ ਭੋਗਣੇ ਹੀ ਆ।
ਕੀ ਨਾਂ ਹੈ ਜੀ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕਿਹੜੀ ਜਗ੍ਹਾ ਤੋਂ?
ਮੋਗੇ ਤੋਂ ਜੀ।
ਮੋਗੇ ਤੋਂ। ਉਰੇ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਮੈਲਬਰਨ?
ਹੁਣ ਤਾਂ ਸਾਨੂੰ ਸਾਲ ਹੋਣ ਵਾਲਾ ਹੀ ਹੈ, ਊਂ ਵੈਸੇ 2015 ਤੋਂ ਆਉਣੇ ਇੱਥੇ।
2015 ਤੋਂ। ਤੇ ਦਿਲ ਲੱਗਿਆ ਬਾਈ?
ਬਹੁਤ ਵਧੀਆ ਦਿਲ ਲੱਗਾ।
ਤੇ ਇੱਥੇ ਪੰਜਾਬ ਨਾਲੋਂ ਕਿਹੜੀ ਚੀਜ਼ ਵਿਸ਼ੇਸ਼ ਲੱਗੀ?
ਪੰਜਾਬ ਨਾਲੋਂ ਵਿਸ਼ੇਸ਼ ਇੱਥੇ ਤਾਂ ਵਾਤਾਵਰਨ ਬਹੁਤ ਸ਼ੁੱਧ ਹੈ, ਪ੍ਰਦੂਸ਼ਣ ਹੈ ਨਹੀਂ ਗਾ, ਤੇ ਉੱਥੇ ਪ੍ਰਦੂਸ਼ਣ ਹੈ। ਬਾਕੀ ਤਾਂ ਠੀਕ ਹੈ ਸਾਰਾ ਕੁਛ ਇੱਥੇ। ਪੰਜਾਬ ਵੀ ਠੀਕ ਹੈ, ਇਹ ਵੀ ਠੀਕ ਹੈ। ਜਿੱਥੇ ਹੁਣ ਇੰਨੇ ਵੱਡੇ ਹੋਏ ਆ, ਜੰਮੇ ਪਲੇ ਆ, ਉਹ ਤਾਂ ਵਧੀਆ ਲੱਗਣਾ ਹੀ ਲੱਗਣਾ। ਇਹ ਹੁਣ ਬੱਚਿਆਂ ਦੇ ਕਰਕੇ ਇੱਥੇ ਨਾਲ ਆਉਣਾ ਹੀ ਪੈਣਾ ਬੱਚਿਆਂ ਦੇ।
ਪੰਜਾਬ ਕੀ ਕੰਮ ਕਰਦੇ ਸੀ?
ਮੈਂ ਸਰਕਾਰੀ ਜੌਬ ਕੀਤੀ ਹੈ।
ਕਿਹੜੇ ਡਿਪਾਰਟਮੈਂਟ 'ਚ ਜੀ?
ਇਰੀਗੇਸ਼ਨ ਦੇ ਵਿੱਚ।
ਰਿਟਾਇਰ ਹੋਇਆਂ ਨੂੰ ਕਿੰਨਾ ਚਿਰ ਹੋ ਗਿਆ ਜੀ?
31/3/2010 ਚ ਹੋਇਆ ਸੀ।
2010 ਦੇ ਰਿਟਾਇਰ ਹੋਏ ਹੋ।
ਹਾਂਜੀ।
ਹੁਣ ਤਾਂ ਪੈਨਸ਼ਨ ਲੈਣ ਜਾਂਦੇ ਹੋ, ਹੈਂ ਜੀ?
ਹਾਂਜੀ, ਹਾਂਜੀ, ਉਹ ਤਾਂ ਜਾਈਏ ਨਾ ਜਾਈਏ, ਉਹ ਤਾਂ ਜਮ੍ਹਾਂ ਹੋਈ ਜਾਣੀ ਹੈ। ਜਾਵਾਂਗੇ ਉਦੋਂ ਵਰਤ ਲਾਂਗੇ ਉੱਥੇ ਜਾ ਕੇ।
ਕਦੋਂ ਜਾਣਾ ਹੈ?
ਨਵੰਬਰ 'ਚ ਜਾਣਾ।
ਤੇ ਹੋਰ ਮਤਲਬ ਜ਼ਿਆਦਾ ਦਿਲ ਪੰਜਾਬ ਲੱਗਦਾ ਜਾਂ ਇੱਥੇ ਲੱਗਦਾ?
ਦੋਨਾਂ ਜਗ੍ਹਾ ਹੀ ਲੱਗਦਾ ਦਿਲ ਤਾਂ। ਹੁਣ ਇੱਥੇ ਵੀ ਸਾਡੀ ਮਤਲਬ ਕਾਫੀ ਸੰਗਤ ਹੁੰਦੀ ਹੈ ਸਾਡੇ, ਇੱਥੇ ਬੈਠਦੇ ਆ ਪਾਰਕ ਦੇ ਵਿੱਚ, ਸੱਜਣ ਬੇਲੀ ਬਹੁਤ ਪੁਰਾਣੇ, ਕਈਆਂ ਕਈਆਂ ਸਾਲਾਂ ਤੋਂ ਅਸੀਂ ਮਿਲਦੇ ਹਾਂ ਇੱਕ ਦੂਜੇ ਨਾਲ, ਇੱਥੇ ਬੈਠਦੇ ਹਾਂ, ਤਾਸ਼ ਤੂਸ਼ ਖੇਡ ਲਈ ਦੀ ਹੈ, ਗੱਲਾਂ ਬਾਤਾਂ ਕਰਕੇ ਫਿਰ ਮੁੜ ਜਾਈਦਾ, ਫਿਰ ਆ ਜਾਈਦਾ ਘਰੋਂ ਚਾਹ ਪਾਣੀ ਪੀ ਕੇ।
ਤਾਸ਼ ਫਿਰ ਕਿਹੜੀ ਗੇਮ ਚੱਲਦੀ ਹੈ ਜੀ?
ਸੀਪ ਹੀ ਚੱਲਦੀ ਹੈ।
ਅੱਛਾ, ਅੱਛਾ। ਤੇ ਹੋਰ ਕੋਈ ਇੱਥੇ ਦੀ ਵਿਸ਼ੇਸ਼ ਗੱਲ ਲੱਗੀ ਹੋਵੇ?
ਵਿਸ਼ੇਸ਼ ਇੱਥੇ ਜਿਹੜੇ ਕਾਇਦੇ ਕਾਨੂੰਨ ਹੈ, ਸਹੀ ਹੈ। ਵੈਸੇ ਅਸੀਂ ਤਾਂ ਕੋਈ ਬਾਹਲਾ ਕਿਹੜਾ ਵੀ ਇੰਨੇ ਬਾਹਰ ਕੰਮ ਕਰਦੇ ਹਾਂ ਕੋਈ ਜਾਂ ਕਰਦੇ ਹਾਂ, ਵੈਸੇ ਜੋ ਵੀ ਇੱਥੇ ਕਾਇਦੇ ਕਾਨੂੰਨਾਂ ਦਾ ਹਿਸਾਬ ਚੱਲਦਾ, ਇਹ ਵੀ ਐਵੇਂ ਧੱਕਾ ਨਹੀਂ ਹੁੰਦਾ ਕਿਸੇ।
ਆਪਣੀ ਵੀਡੀਓ ਇਹ ਪੰਜਾਬ 'ਚ ਵੀ ਵੇਖੀ ਜਾ ਰਹੀ ਹੈ ਤੇ ਤੁਸੀਂ ਮੋਗੇ ਤੋਂ ਬਿਲੋਂਗ ਕਰਦੇ ਹੋ, ਮੋਗੇ ਵਾਲਿਆਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਅੱਜ Punjab Te Punjabiyat ਚੈਨਲ ਦਾ ਬਹੁਤ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਰਿਆਂ ਦੇ ਰੂਬਰੂ ਕਰਾਇਆ, ਵੇਖਣ ਦਾ ਮੌਕਾ ਦਿੱਤਾ। ਤੇ ਅਮਨ ਸਿੱਧੂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਸਾਰਿਆਂ ਬੰਦਿਆਂ ਦੀ ਮੂਵੀ ਬਣਾਈ ਆ, ਵੇਖਿਆ ਸਭ ਦਾ।
ਧੰਨਵਾਦ ਜੀ। ਅਸੀਂ ਇਸ ਵਕਤ ਮੌਜੂਦ ਹਾਂ ਕ੍ਰੈਨਬਰਨ, ਮੈਲਬਰਨ ਦਾ ਆਸਟ੍ਰੇਲੀਆ ਸ਼ਹਿਰ 'ਚ। ਸੋ ਇਹ ਸਨ ਸਾਡੇ ਪੰਜਾਬੀ ਭਰਾ ਜਿਨ੍ਹਾਂ ਨਾਲ ਅਸੀਂ ਕਰੀ ਗੱਲਬਾਤ। ਮੈਂ ਤੁਹਾਡਾ ਆਪਣਾ ਅਮਨ ਸਿੱਧੂ ਮੱਲੇਵਾਲ, ਚੈਨਲ Punjab Te Punjabiyat। ਕਮੈਂਟਾਂ ਵਿੱਚ ਆਪਣੀ ਕੀਮਤੀ ਵਿਚਾਰ ਜ਼ਰੂਰ ਦੇਣਾ। ਧੰਨਵਾਦ ਜੀ।